ਜਦੋਂ ਲਹਿੰਦੇ ਪੰਜਾਬ ਘੁੰਮਣ ਆਉਂਗੇ ਨਾ ਤੁਸੀਂ, ਇਹ ਬਾਲ ਬੜਾ ਤੰਗ ਕਰਨਗੇ ਤੁਹਾਨੂੰ।
ਸਰਦਾਰਾ, ਤੁਸੀਂ ਇੰਨੇ ਬਣਾਉਂਦੇ ਰਹੇ ਤੇ ਵੀਡੀਓ ਤੇ ਅਸੀਂ ਵੇਲਾ ਇੰਨੇ ਨਿਆਣੇ ਨਹੀਂ ਹੁੰਦੇ ਤੁਹਾਡੇ ਮਗਰ, ਮੈਂ ਵੇਂਹਦਾ ਰਹਿਣਾ ਤੁਹਾਡੀ ਵੀਡੀਓ।
ਹਾਂਜੀ।
ਤੇ ਜਿੰਨੇ ਇੱਥੇ ਨਿਆਣੇ ਨੇ ਨਿੱਕੇ ਜਿਹੇ ਡੇਰੇ ਵਿੱਚ।
ਮੈਂ ਨਾ ਨਾ, ਮੈਨੂੰ
ਸਾਡੇ ਸਕੂਲ ਜਾਂਦੇ ਨੇ।
ਹਾਂਜੀ, ਬਹੁਤ ਤੰਗ ਕਰ ਰਹੇ ਨੇ, ਅਸੀਂ ਸਮਝਾ ਰਹੇ ਹਾਂ, ਨਹੀਂ ਸਮਝਦੇ ਪਏ।
ਤੰਗ ਬਹੁਤ ਕਰਦੇ ਆ ਨਿਆਣੇ।
ਤੁਸੀਂ ਆਪ ਪਹਿਲੇ ਸਮਝੋ ਨਾ, ਤੁਸੀਂ ਨਿਆਣੇ ਹੋ, ਚਾਲੀ ਚਾਲੀ ਨਿਆਣੇ ਕੀਤੇ ਨੇ ਤੁਸੀਂ, ਇਹ ਬਾਲਾਂ ਨੂੰ ਅਸੀਂ ਸਮਝਾਉਂਦੇ ਆ, ਤੁਸੀਂ ਆਪ ਸਮਝੋ।
ਕੋਈ ਨਹੀਂ, ਚਾਲੀ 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 ਨਿਆਣੇ ਕਿੱਥੇ ਨੇ ਇੱਕ ਕਰਦੇ
ਅਸੀਂ ਸਰਦਾਰਾ ਵਿਹਲੇ ਝੋਲੇ ਵਾਲੇ, ਫਿਰ ਨਿਆਣਿਆਂ ਦੇ
ਸੱਚੀ ਇੰਨੇ ਨੇ।
ਹੈ?
ਕੰਮ ਹੀ ਏ।
ਕੀ
ਅਸੀਂ ਵਿਹਲੇ ਹੁੰਦੇ ਆ, ਨਿਆਣਿਆਂ ਦੇ ਕੰਮ ਹੀ ਏ, ਫਿਰ ਨਿਆਣੇ ਬਣਾ ਲਏ ਨੇ, ਹੋਰ ਕੀ ਕਰਨਾ।
ਸਿਰਾ ਲਾਈ ਜਾਂਦੇ ਨਾ, ਵਿਹਲੇ ਆ ਨਿਆਣੇ ਬਣਾਉਣ, ਕਹਿੰਦੇ ਹੋਰ ਕੋਈ ਕੰਮ ਹੀ ਨਹੀਂ ਸਾਨੂੰ ਹੈ। ਤਾਂ ਹੀ ਤਾਂ ਹੀ ਪਾਕਿਸਤਾਨ ਦੀ ਪਾਪੂਲੇਸ਼ਨ ਇੰਨੀ ਵਧੀਆ। ਇੱਕ ਇਹਨਾਂ ਦੇ ਨਾਲ ਕੀ ਹੈ, ਇਹਨਾਂ ਦੇ ਵਿਆਹ ਜਲਦੀ ਕਰ ਦਿੰਦੇ ਆ ਯਾਰ। ਇਹਨਾਂ ਦੇ ਅਠਾਰਾਂ ਉੱਨੀ ਸਾਲ, ਸਤਾਰਾਂ ਸਾਲ ਦੇ, ਅਠਾਰਾਂ ਸਾਲ ਦੀ ਉਮਰ 'ਚ ਵਿਆਹ ਹੋ ਜਾਂਦਾ। ਆਪਣੇ ਤਾਂ ਵੀਹ ਪੱਚੀ ਦਾ ਟ੍ਰੈਂਡ ਆ ਹੁਣ, ਤੁਹਾਡੇ ਸਤਾਰਾਂ।
ਨਹੀਂ ਨਹੀਂ, ਉਹ ਆਪਣੀ ਗੱਲ ਕਰਦੇ ਆ।
ਹਾਂ। ਤੇ ਦੂਜੀ ਗੱਲ ਇਹਨਾਂ ਦੇ ਕੀ ਹੈ, ਜਿਵੇਂ ਆਪਣੇ ਹੁਣ ਨਵਾਂ ਕਲਚਰ ਆਪਣੇ ਚੱਲੇ ਨਾ, ਵੱਧ ਤੋਂ ਇੱਕ ਜਵਾਕ ਜਾਂ ਵੱਧ ਤੋਂ ਵੱਧ ਦੋ ਜਵਾਕ। ਇਹਨਾਂ ਦੇ ਪੰਜ ਸੱਤ ਤੋਂ ਘੱਟ ਤਾਂ ਕਿਸੇ ਦੇ ਵੈਸੇ ਨਾਰਮਲੀ ਨਹੀਂ ਹੁੰਦਾ, ਚਾਰ ਪੰਜ ਤਾਂ ਨਾਰਮਲੀ ਹੈ। ਇੱਥੇ ਸੁੱਖ ਨਾਲ ਵਾਲੇ ਆ। ਕਿੰਨੇ ਕਿੰਨੇ ਜਵਾਕ ਇੱਕ ਘਰ ਦੇ?
ਇੱਕ ਘਰ ਦੇ ਚਾਰ ਚਾਰ, ਪੰਜ ਪੰਜ ਹੈਗੇ ਨੇ।
ਪੰਜ ਪੰਜ ਹੈਗੇ ਆ?
ਹਾਂਜੀ।
ਇੱਕ ਘਰ ਦੇ ਪੰਜ ਜਵਾਕ ਆ। ਹੁਣ ਵੀਹ ਘਰਾਂ ਦੇ ਸੌ ਜਵਾਕ ਤਾਂ ਉਹੀ ਹੋ ਗਿਆ। ਸੌ ਪੱਚੀ ਪੱਚੀ ਘਰ ਹੈ, ਸਵਾ ਸੌ ਜਵਾਕ ਹੋ ਗਿਆ। ਕਿੰਨੇ ਜਵਾਕ ਹੈ ਕਿਹਦੇ?
ਕਿਹਦੇ? ਅੱਲਾ ਐ ਐ ਇਹ ਆਪ ਕਿਸੇ ਦਾ ਬਾਲ ਹੈ, ਇਹਦੇ ਨੌ ਬਾਲ ਵੇਖੋ।
ਕਿੰਨੇ ਜਵਾਕ ਹੈ? ਕਿੰਨੇ ਕਿੰਨੇ ਨਿਆਣੇ ਆ ਤੇਰੇ?
ਨੌ ਬੱਚੇ।
ਤੇ ਉਮਰ ਕਿੰਨੀ ਆ?
ਤੇਰੇ
ਉਮਰ ਕਿੰਨੀ ਆ?
ਹਾਂਜੀ।
ਇਹ ਲੱਗਦਾ, ਦੇਖ ਲੈ ਕਿੰਨੀ ਉਮਰ ਹੈ ਤੇਰੀ।
ਤੁਹਾਨੂੰ ਘਰ ਆ ਗਿਆ।
ਨਹੀਂ ਨਹੀਂ, ਉਮਰ ਕਿੰਨੀ ਤੇਰੀ?
ਆ ਘਰ ਤੇਰਾ ਦੇਖ ਕੇ ਆਉਣੇ ਆ। ਉਮਰ ਕਿੰਨੀ ਹੈ?
ਪੈਂਤੀ ਸਾਲ।
ਪੈਂਤੀ ਸਾਲ। ਪੈਂਤੀ ਵੀ ਵੱਧ ਦੱਸੀ ਜਾਂਦਾ, ਪੈਂਤੀ ਵੀ ਵੱਧ ਦੱਸੀ ਜਾਂਦਾ।
ਪੈਂਤੀ ਸਾਲ। ਉਹ ਬਈ
ਪੈਂਤੀ ਸਾਲ, ਨੌ ਜਵਾਕ।
ਮੈਂ ਚੰਗੇ ਆਖਿਆ ਉਹਨੂੰ।
ਓ ਯਾਰ, ਰੌਣਕਾਂ ਲਾ ਗਿਆ। ਤੇ ਹੁਣ ਬਾਈ ਚਾਹ ਬਣਾਈ ਹੈ ਸਾਨੂੰ ਆਹ ਘਰ ਵਾਲਿਆਂ ਨੇ। ਇਹ ਕਹਿੰਦੇ ਅਸੀਂ ਚਾਹ ਬਣਾਉ ਦਿੰਨੇ ਆ ਤੁਹਾਨੂੰ, ਮੋਹ ਮੁਹੱਬਤ ਇਹਨਾਂ ਦੀ। ਆਹ ਸਾਗ ਰੱਖ ਰੱਖਿਆ।
ਚਾਹ
ਅੱਛਾ, ਚਾਹ ਚਾਹ ਧਰੀ ਹੋਈ ਹੈ।
ਮਿਰਚਾਂ ਪਾ ਕੇ ਚਾਹ ਤੁਹਾਨੂੰ ਪਿਆਣੀ ਹੈ।
ਆ ਜਾਏ ਤਾਂ ਮਿਰਚਾਂ ਸੁੱਕੀਆਂ ਮਾਈਆਂ ਨੇ। ਮੈਂ ਉਹ ਪਤੀਲੀ 'ਚ ਕਹਿੰਦਾ ਸੀ, ਮੈਂ ਕਿਤੇ ਪਤੀਲੀ 'ਚ ਸਾਗ ਰੱਖ ਰੱਖਿਆ।
ਚਾਹ ਰੱਖੀ ਹੈ ਰਿਪਨ।
ਅੱਛਾ, ਚਾਹ ਰੱਖੀ ਹੋਈ ਹੈ।
ਚਾਹ ਰੱਖੀ ਹੈ, ਪਾਥੀਆਂ ਵਾਲੀ ਚਾਹ ਤੁਹਾਨੂੰ ਪਿਆਣ ਲੱਗਿਆ।
ਅੱਛਾ ਬਾਈ, ਇਹਨਾਂ ਦੇ ਗੈਸ ਸਿਲੰਡਰ ਵਗੈਰਾ ਕੁਝ ਹੈ ਨਹੀਂਗਾ?
ਨਹੀਂ ਨਹੀਂ,
ਇੱਥੇ ਗੈਸ ਨਹੀਂ ਹੈ।
ਅੱਛਾ, ਗੈਸ ਸਿਲੰਡਰ, ਗੈਸ ਆਉਂਦੀ ਨਹੀਂ।
ਸਿਲੰਡਰ ਹੁੰਦਾ ਤੇ ਉਹਦੇ ਗੈਸ ਉੱਥੋਂ ਸ਼ਹਿਰ ਜਾਣਾ ਪੈਂਦਾ।
ਇੱਥੇ ਬਸ ਬਾਲਣ ਨਾਲ
ਅੱਛਾ।
ਕੀ
ਹੂੰ ਲਹਿੰਦੇ ਪੰਜਾਬ ਦੀ ਨਾ ਤੁਹਾਨੂੰ ਡਿਵੈਲਪਮੈਂਟ ਦੀ ਇੱਕ ਹੋਰ ਗੱਲ ਦੱਸਦਾ ਕਿ ਇੱਥੇ ਜਿਹੜੀ ਪਾਈਪਲਾਈਨ ਪਈ ਹੋਈ ਹੈ ਪਿੰਡ ਪਿੰਡ 'ਚ, ਮਤਲਬ ਜਿਹੜੀ ਗੈਸ ਹੈਗੀ ਉਹ ਪਿੰਡ ਪਿੰਡ 'ਚ ਪਾਈਪਾਂ ਰਾਹੀਂ ਆਉਂਦੀ ਹੈ।
ਥਾਪੀਆਂ ਥੁੱਪੀਆਂ।
ਜਿਵੇਂ ਆਪਾਂ ਸਿਲੰਡਰ ਭਰਾਉਣੇ ਆ ਚੜ੍ਹਦੇ ਪੰਜਾਬ 'ਚ, ਇੱਥੇ ਉਹ ਕੰਮ ਨਹੀਂ ਹੈਗਾ। ਇਹਨਾਂ ਦੇ ਪਿੰਡ 'ਚ ਜਿਹੜੀ ਗੈਸ ਇਹ ਕਹਿੰਦੇ ਆਉਂਦੀ ਨਹੀਂ ਹੈਗੀ, ਜਿਵੇਂ ਥੋੜਾ ਜਿਹਾ ਪਿੰਡ ਪਿੱਛੇ ਆ ਇਹ। ਅੱਛਾ, ਇੱਥੇ ਬਿਜਲੀ ਕਦੋਂ ਆਈ ਹੈ ਭਲਾ ਤੁਹਾਡੇ?
ਬਿਜਲੀ ਹੋ ਗਏ ਨੇ ਪੰਦਰਾਂ ਕੁ ਸਾਲ ਹੋ ਗਏ।
ਪੰਦਰਾਂ ਸਾਲ।
ਹਾਂਜੀ।
ਪੰਦਰਾਂ ਸਾਲ ਫਿਰ ਤਾਂ ਦੋ ਹਜ਼ਾਰ ਤੋਂ ਬਾਅਦ ਚੋਂ ਆਈ ਹੈ।
ਅੱਗੇ ਅਸੀਂ ਦੀਵੇ ਦੂਵੇ ਬਾਲਦੇ।
ਅੱਗੇ ਦੀਵੇ ਬਾਲਦੇ ਸੀ।
ਲਾਈਟ ਲੂਟ ਦੂਸਰੀ।
ਅੱਛਾ, ਹੁਣ ਆਈ ਹੈ ਬਸ।
ਹਾਂ, ਹੁਣ ਆਈ ਬੱਤੀ।
ਤਾਂ ਦੋ ਹਜ਼ਾਰ ਪੰਜ ਦੇ ਨੇੜੇ ਤੇੜੇ ਆਈ ਹੈ।
ਹਾਂਜੀ, ਦੋ ਹਜ਼ਾਰ ਪੰਜ ਵਿੱਚ।
ਅੱਛਾ।
ਦੋ ਹਜ਼ਾਰ ਚੌਵੀ ਹੈ।
ਹਾਂ, ਦੋ ਹਜ਼ਾਰ ਪੰਜ, ਵੀਹ ਸਾਲ ਮੰਨ ਲਓ ਹੋ ਗਏ।
ਹਾਂ।
ਠੀਕ ਹੈ। ਉਹ ਉਦੋਂ ਪਹਿਲਾਂ ਬਸ ਸਾਰਾ ਦੀਵਾ ਬੱਤੀ ਇਹੀ ਚੱਲਦਾ ਸੀ।
ਬੱਤੀ ਸੀ।
ਅੱਛਾ, ਬੜਾ ਔਖਾ ਹੁੰਦਾ ਹੋਣਾ ਉਦੋਂ ਤਾਂ।
ਬੜਾ ਔਖਾ, ਮੱਛਰ ਵੱਢਦਾ ਸੀ।
ਹੈਂ?
ਮੱਛਰ ਵੱਢਦਾ ਸੀ।
ਹਾਂ, ਉਹ ਇੱਥੋਂ ਦੀ ਆ, ਤੁਹਾਡੇ ਇਲਾਕੇ ਦਾ।
ਅੱਛਾ।
ਹਾਂ, ਨਨਕਾਣੇ ਦਾ।
ਨਨਕਾਣੇ ਸਾਹਿਬ ਦਾ।
ਹਾਂ, ਨਨਕਾਣੇ ਸਾਹਿਬ ਦਾ। ਹਾਂਜੀ ਹਾਂ, ਮੈਂ ਇੰਡੀਆ ਦਾ। ਉਹ ਘੁਮਾਉਂਦਾ ਫਿਰ ਉਹਨਾਂ ਨਾ ਸਾਰਿਆਂ ਨੂੰ, ਜਿਹੜੇ ਕਿਤੇ ਨਾ ਕਿਤੋਂ ਦੁਨੀਆ ਭਰ ਚੋਂ ਘੁੰਮਣ ਆਉਣਾ, ਉਹਦੀ ਜ਼ਿੰਮੇਵਾਰੀ ਹੈ, ਉਹਦੀ ਕੰਪਨੀ ਹੈ, ਟੂਰ ਕੰਪਨੀ, ਘੁਮਾਉਂਦਾ ਦੁਨੀਆ 'ਚ ਸਾਰਿਆਂ ਨੂੰ ਉਹ ਬੰਦਾ। ਹਾਂ।
ਤੁਹਾਨੂੰ ਵੀ?
ਹਾਂ, ਸਾਨੂੰ ਵੀ ਉਹੀ ਘੁਮਾਉਣ ਲੈ ਕੇ ਆਇਆ ਹੈਗਾ।
ਮੈਂ ਇਕੱਠੇ ਨਹੀਂ ਗਿਆ।
ਵਿਕਾਸ ਭਾਈ ਇਹ ਪੁੱਛ ਰਹੇ ਸੀ, ਕਹਿੰਦੇ ਉਹ ਬੰਦਾ ਕਿੱਥੋਂ ਆ? ਮੈਂ ਕਿਹਾ ਵੀ ਘੁੰਮ ਟੂਰ ਕੰਪਨੀ ਉਹਦੀ, ਘੁਮਾਉਂਦਾ ਫਿਰਾਉਂਦਾ।
ਅੱਛਾ।
ਜੇ ਤੁਸੀਂ ਘੁੰਮਣਾ ਕਿਤੇ ਨਨਕਾਣਾ ਸਾਹਿਬ ਜਾਂ ਹੋਰ ਤਾਜ ਮਹਿਲ ਦੇਖੋ, ਤਾਜ ਮਹਿਲ ਦੇਖਿਓ ਨੇ?
ਉਹ ਉਹਨੇ ਵੇਖਿਆ, ਇਹਨਾਂ ਅਮਰੀਕਾ।
ਤਾਜ ਮਹਿਲ ਹੈ ਕਿੱਥੇ ਜਾਣਾ?
ਇਹਨਾਂ ਅਮਰੀਕਾ ਜਾਣਾ।
ਅਮਰੀਕਾ।
ਅਮਰੀਕਾ ਨਹੀਂ, ਤਾਜ ਕੰਪਨੀ ਜਾਣਾ ਯਾਰ।
ਕਿੱਥੇ ਜਾਣਾ ਹੈਗਾ? ਤਾਜ ਮਹਿਲ, ਤਾਜ ਕੰਪਨੀ, ਤਾਜ ਕੰਪਨੀ, ਤਾਜ ਮਹਿਲ, ਤਾਜ ਮਹਿਲ ਇੰਡੀਆ ਚ ਆ ਬਾਈ ਸਾਡੇ।
ਤਾਜ ਮਹਿਲ,
ਹੂੰ।
ਤੇ ਦਿਖਾ ਦੇ ਯਾਰ ਸਾਨੂੰ।
ਇਹ ਦਿਖਾਊਗਾ ਬਾਈ, ਇਹ ਵੀ- ਵੀਜ਼ੇ ਵੂਜੇ ਲਵਾਉਂਦਾ, ਸਾਰਾ ਕਰਾ ਦਿੰਦਾ ਕੰਮ।
ਇਹ ਕੌਣ
ਹੈ?
ਕਿੰਨਾ ਵੀਜ਼ਾ ਤੁਹਾਡੀ ਸਾਈਡ ਦਾ?
ਵੀਜ਼ਾ ਕਿੰਨਾ? ਦੋ ਸੌ ਰੁਪਏ ਲੱਗਦਾ ਵੀਜ਼ੇ ਦਾ। ਹੋਰ ਹਾਂ, ਦੋ ਸੌ। ਪਾਸਪੋਰਟ, ਪਾਸਪੋਰਟ ਤਾਂ ਲੈਣਾ ਪੈਂਦਾ।
ਆਈਡੀ ਕਾਰਡ।
ਅੱਛਾ, ਐਂ ਦੱਸੋ, ਐ ਐ ਐਂ ਦੱਸੋ, ਇੰਡੀਆ ਜਾਣ ਨੂੰ ਜੀ ਕਰਦਾ ਹੈ? ਚੱਲ ਇੱਥੇ ਆਓ, ਕਿਉਂ ਜਾਣਾ ਪਹਿਲਾਂ ਇਹ ਦੱਸੋ, ਕਿਉਂ ਜਾਣਾ ਇੰਡੀਆ ਹੈ? ਕਿਵੇਂ?
ਜਿਵੇਂ ਤੁਸੀਂ ਆਏ ਤੇ ਵੇਖ ਵੇਖ ਲਾਂਗੇ।
ਅੱਛਾ, ਉਧਰਲਾ ਪੰਜਾਬ ਦੇਖਣਾ।
ਇਹਨਾਂ ਦੇ ਵੀ।
ਠੀਕ ਹੈ। ਅੱਛਾ, ਅ, ਅਸੀਂ ਤਾਂ ਜਿਵੇਂ ਪੁਰਾਣੇ ਘਰ ਦੇਖਣ ਆਏ ਆ ਵੀ ਜਿਹੜਾ ਜਿਹੜਾ ਕੋਈ ਸਾਡੇ ਨਾ ਵੀਹ ਸਾਲ ਪਹਿਲਾਂ ਹੁੰਦਾ ਸੀ, ਪੱਚੀ ਸਾਲ ਪਹਿਲਾਂ ਸਾਡੇ ਗਵਾਚ ਗਿਆ ਸਾਡਾ, ਅਸੀਂ ਉਹ ਦੇਖਣਾ ਹੈ। ਤੁਸੀਂ ਉਧਰ ਕੀ ਦੇਖਣ ਜਾਓਗੇ? ਸਾਡੇ ਹੈ ਨਹੀਂ ਇਹ ਸਾਰਾ ਕੁਝ।
ਅਸੀਂ ਨਵਾਂ ਕੰਪਨੀ ਵੇਖਣ ਜਾਣੀ।
ਹੈ?
ਅਸੀਂ ਨਵੀਂ ਕੰਪਨੀ ਵੇਖਣ।
ਕਿਵੇਂ ਨਵੀਂ ਕੰਪਨੀ ਕਿਵੇਂ? ਇੱਧਰ ਆ, ਇੱਧਰ ਆ ਕੇ ਦੱਸ।
ਜਿਹੜੇ ਨਵੇਂ ਨਵੇਂ ਘਰ ਜਿਹੜੇ ਨਵੇਂ ਘਰ ਤੁਹਾਡੇ ਬਣੇ।
ਹੈ? ਜਿਹੜੇ ਨਵੇਂ ਘਰ ਬਣੇ।
ਹਾਂਜੀ, ਉਹ ਵੇਖਣ ਜਾਣੇ।
ਅੱਛਾ,
ਦੇਖੋ, ਜਿਨ੍ਹਾਂ ਦੇ ਪੁਰਾਣੇ ਘਰ ਆ ਉਹਨਾਂ ਨੂੰ ਨਵਿਆਂ ਦਾ, ਜਿਨ੍ਹਾਂ ਦੇ ਨਵੇਂ ਨੇ ਉਹਨਾਂ ਨੂੰ ਪੁਰਾਣਿਆਂ ਦਾ। ਦੇਖ ਲੈ।
ਰੱਜ ਗਿਆ ਇਹਨਾਂ ਤੋਂ।
ਇਹ ਤੁਸੀਂ ਬਈ ਬੰਦੇ ਦੀ ਫਿਤਰਤ ਦੇਖ ਲਓ ਵੀ ਮਨੁੱਖ ਦੀ, ਹਿਊਮਨ ਬੀਇੰਗ ਦੀ ਗੱਲ ਕਰ ਰਿਹਾ ਮੈਂ। ਜਿਹੜੀ ਚੀਜ਼ ਬੰਦੇ ਕੋਲੇ ਨਹੀਂ ਹੁੰਦੀ ਨਾ, ਬੰਦਾ ਉਧਰ ਨੂੰ ਭੱਜਦਾ। ਸਾਡੇ ਕੋਲੇ ਜਿਹੜੀ ਚੀਜ਼ ਗਵਾਚ ਗਈ, ਅਸੀਂ ਇਹ ਦੇਖਣ ਨੂੰ ਭੱਜੇ ਹੋਏ ਆ, ਤੁਸੀਂ ਸਾਰੇ ਦੇਖਦੇ ਹੋ ਹਨਾ। ਤੇ ਇਹਨਾਂ ਕੋਲੇ ਬਾਈ, ਇਹਨਾਂ ਕੋਲੇ ਜਿਹੜੀ ਚੀਜ਼ ਨਹੀਂ ਹੈਗੀ, ਇਹਨਾਂ ਕੋਲੇ ਡਿਵੈਲਪਮੈਂਟ ਨਹੀਂ ਹੈਗੀ, ਇਹ ਉਹ ਦੇਖਣ ਨੂੰ ਭੱਜ ਰਹੇ ਆ ਵੀ।
ਇਨਸਾਨੀ ਫਿਤਰਤ ਹੈ।
ਹਾਂਜੀ।
ਮੈਂ ਅਕਸਰ ਲੋਕ ਪਤਾ ਕੀ ਸਾਨੂੰ ਕਹਿੰਦੇ ਨੇ, ਯਾਰ ਤੁਸੀਂ ਬਹੁਤ ਕੁਝ ਸੰਭਾਲਿਆ।
ਹਾਂ।
ਉਹ ਸਾਨੂੰ ਇੱਧਰ ਦੀਆਂ ਚੀਜ਼ਾਂ ਪਸੰਦ ਕਰਦੇ ਨੇ, ਤੁਸੀਂ ਇਹ ਜਿਵੇਂ ਉਧਰ ਦੀਆਂ ਚੀਜ਼ਾਂ ਪਸੰਦ ਕਰਦੇ ਆ। ਦੂਰ ਦੇ ਢੋਲ ਸੁਹਾਣੇ ਨੇ, ਜਦੋਂ ਵਿੱਚ ਵੜੋਗੇ ਨਾ, ਜਿਵੇਂ ਇਹ ਉਕਤਾਏ ਨੇ ਨਾ ਇਹ ਕੱਚੇ ਤੋਂ, ਤੁਸੀਂ ਉਵੇਂ ਪੱਕੇ ਤੋਂ ਉਕਤਾਏ ਹੋ।
ਹਾਂ। ਹਾਂ। ਆਹ ਵਿਕਾਸ ਦੀ ਗੱਲ ਬਹੁਤ ਸੋਹਣੀ ਹੈ, ਦੂਰ ਦੇ ਢੋਲ ਸੁਹਾਵਣੇ ਲੱਗਦੇ ਆ।
ਸੁਹਾਵਣੇ ਲੱਗਦੇ।
ਤੇ ਦੂਜੀ ਗੱਲ ਇੱਕ ਮੈਂ ਤੁਹਾਨੂੰ ਹੋਰ ਕਰ, ਜਦੋਂ ਅਸੀਂ ਨਾ ਸਕੂਲ ਜਾਂਦੇ ਸੀ ਨਿੱਕੇ ਹੁੰਦੇ, ਸਕੂਲ ਜਾਂਦੇ ਜਦੋਂ ਬਸਤਾ ਪਾ ਕੇ ਜਾਣਾ ਸਕੂਲ, ਉਦੋਂ ਪਿੰਡ ਦੇ ਬੰਦੇ ਨਾ ਵਿਹਲੇ ਫਿਰਦੇ ਦੇਖਦੇ ਹੁੰਦੇ, ਐਂ
ਹੂੰ ਹੂੰ ਹਾਂ
ਖੁੰਡਾਂ ਵਾਲੇ ਬੈਠੇ
ਲੱਗਦਾ ਹੁੰਦਾ ਵੀ ਯਾਰ ਇਹਨਾਂ ਨੂੰ ਵੀ ਕਿੰਨੀ ਮੌਜ ਹੈ, ਵਿਹਲੇ ਬੈਠੇ ਪ- ਖੁੰਡਾਂ ਤੇ ਗੱਲਾਂ ਮਾਰੀ ਜਾਂਦੇ ਨੇ,
ਤਾਸ ਕੁੱਟ ਰਿਹਾ।
ਹਾਂਜੀ ਹਾਂਜੀ ਹਾਂ
ਤਾਸ਼ ਕੁੱਟੀ ਜਾਂਦੇ ਆ, ਵੀ ਸਾਨੂੰ ਅੱਠ ਘੰਟੇ ਉੱਥੇ ਪੜ੍ਹ ਕੇ ਆਉਣਾ ਪੈਂਦਾ, ਸਕੂਲ ਜਾਣਾ ਪੈਂਦਾ।
ਪੜ੍ਹਨਾ ਹੂੰ
ਤੇ ਜਦੋਂ ਆਪ ਵੱਡੇ ਹੋ ਗਏ, ਸਕੂਲੋਂ ਹਟ ਗਏ, ਤੇ ਹੁਣ ਐਂ ਲੱਗਦਾ ਯਾਰ ਵੀ ਸਕੂਲ ਜਾਣਾ ਬਚਪਨ ਕਿੰਨਾ ਵਧੀਆ ਸੀਗਾ, ਕਿਉਂਕਿ ਹੁਣ ਵੱਡੇ ਹੋ ਕੇ ਬੰਦੇ ਦੇ ਜ਼ਿੰਮੇਵਾਰੀਆਂ ਪੈ ਜਾਂਦੀਆਂ, ਜੌਬ ਲੱਭੋ, ਆਲਾ ਦੁਆਲਾ ਸਾਂਭੋ, ਹੋਰ ਜ਼ਿੰਮੇਵਾਰੀਆਂ ਚੱਕੋ, ਫਿਰ ਐਂ ਲੱਗਦਾ ਯਾਰ ਨਿਆਣਪਣਾ ਕਿੰਨੀ ਵਧੀਆ ਚੀਜ਼ ਆ, ਬਸ ਕੱਲਾ ਪੜ੍ਹ ਕੇ ਆਉਣਾ ਸਕੂਲ ਜਾ ਕੇ।
ਹੂੰ ਵਧੀਆ ਲੱਗਣਾ। ਹਾਂ,
ਉਹ ਦੂਰ ਦੇ ਢੋਲ ਸਾਹਮਣੇ ਵਾਲੀ ਗੱਲ ਹੈ, ਕਹਿੰਦੇ ਆਪਦਾ ਰਾਂਝਾ ਰਾਜੀ ਰੱਖੀਦਾ ਹੁੰਦਾ, ਜਿੱਥੇ ਰਹੋ ਉਹ ਰਾਜੀ ਰੱਖੋ।
ਜੋ ਹੈ ਉਹਦੇ 'ਚ ਹੀ ਰਹਿਣਾ ਸਿੱਖੋ, ਹਾਂਜੀ, ਰਾਜੀ ਰੱਖੋ।
ਪਰ ਮੈਂ ਤੈਨੂੰ ਇੰਨਾ ਹੀ ਗੱਲ ਦੱਸਤੀ ਵੀ ਜਿੰਨ ਜਦੋਂ ਅੱਗੇ ਵੱਧ ਜਾਓਗੇ ਫਿਰ ਆਹ ਵੇਲੇ ਨੂੰ ਯਾਦ ਕਰੋਗੇ ਜਿਹੜਾ ਹੁਣ
ਹੂੰ
ਮੈਂ ਤੁਹਾਨੂੰ ਹੋਰ ਗੱਲ ਦੱਸਦੀ ਆਂ, ਜਿਹੜੀ ਨੀਂਦ ਤੁਹਾਨੂੰ ਕੱਚੇ ਘਰ ਚ ਆਊਗੀ ਨਾ, ਉਹ ਤੁਹਾਨੂੰ ਪੱਕੇ ਘਰ ਚ ਨਹੀਂ ਆਉਣੀ।
ਮੋਹ ਮੁਹੱਬਤਾਂ ਪਿਆਰ
ਇੱਥੇ ਤੁਸੀਂ ਬਾਹਰ ਸੋ ਸਕਦੇ ਹੋ, ਕਿਉਂ?
ਨਹੀਂ ਆਉਂਦੀ।
ਕਿਉਂਕਿ ਚੋਰੀ ਦਾ ਡਰ ਨਹੀਂ। ਸਾਡੇ ਘਰਾਂ 'ਚ ਅਸੀਂ ਬਾਹਰ ਨਹੀਂ ਸੋ ਸਕਦੇ।
ਮੈਂ ਤੁਹਾਨੂੰ ਦੱਸਦਾ ਨਾ ਪੱਕੇ, ਪਤਾ ਕੀ ਆ, ਤੁਹਾਡੇ ਤੁਹਾਡੇ ਕੋਲੇ ਪਿਆਰ ਵੱਧ ਆ,
ਹਾਂਜੀ
ਹੂੰ
ਤੁਹਾਡੇ ਭਾਵੇਂ ਡਿਵੈਲਪਮੈਂਟ ਨਹੀਂ ਹੈਗੀ, ਪਰ ਜਿਹੜਾ ਇਹ ਮੋਹ ਪਿਆਰ ਹੈ ਇਹ ਸਾਡੇ ਹੁਣ ਹੈ
ਹੂੰ
ਇੰਨੇ ਬੰਦੇ
ਨਹੀਂਗਾ।
ਹੁਣ
ਇੰਨੇ ਬੰਦੇ ਇਕੱਠੇ ਹੋਣੇ ਇਹ
ਇਕੱਠੇ ਹੋ ਰਹੇ ਨੇ।
ਪੱਕੇ ਪੱਕੇ ਘਰਾਂ ਨੂੰ ਬਣਾਉਣ ਵਾਸਤੇ ਦੌੜ ਲੱਗੇਗੀ ਨਾ ਜਦੋਂ ਇਹਨਾਂ ਦੀ, ਜਦੋਂ ਮਿਹਨਤ ਕਰਨੀ ਪੈਣੀ ਹੈ,
ਸਾਡੇ ਨਹੀਂ ਹੈਗਾ। ਹਾਂ
ਹਾਂ ਹੂੰ
ਸਾਰਾ ਦਿਨ ਰਾਤ ਇੱਕ ਕਰਨਾ ਪੈਣਾ, ਇਹਨਾਂ ਦੀਆਂ ਨੀਂਦਾਂ ਉੱਡਣੀਆਂ।
ਸਹੀ ਹੈ,
ਅਸਲ 'ਚ ਹੁਣ ਇਹ ਫ੍ਰੀ ਨੇ ਘਰੇ,
ਫੇਰ ਇਹਨਾਂ ਕਹਿਣਾ ਸੀ ਉਹ ਉਹ ਟਾਈਮ ਠੀਕ ਸੀ ਜਦੋਂ ਅਸੀਂ ਘਰ ਆਪਣਾ ਸਾਰਾ ਦਿਨ ਕਰ
ਕੱਚਾ ਰੱਖ।
ਗੱਪਾਂ ਮਾਰਦੇ ਸੀ।
ਹਾਂ।
ਇਹ ਲਓ ਜੀ, ਆਹ ਦੇਖੋ ਪ੍ਰਾਹੁਣੇ ਵਾਸਤੇ ਕੁਰਸੀਆਂ ਕਿੱਡੀਆਂ ਸੋਹਣੀਆਂ ਕੱਢੀਆਂ ਇਹਨਾਂ ਨੇ। ਹੈਂ, ਇਹ ਮੈਨੂੰ ਐ ਲੱਗਦਾ ਜਿਹੜੀਆਂ ਫਿਲਮਾਂ ਸੀ ਨਾ ਬੰਬੂ ਕਾਟ, ਹੋਰ ਜਿੰਨੀਆਂ ਪੰਜਾਬੀ ਫਿਲਮਾਂ ਆਈਆਂ, ਉਹ ਉਹਨਾਂ ਨੂੰ ਇੱਥੇ ਆ ਕੇ ਸ਼ੂਟ ਕਰ ਰਹੇ ਨੇ ਓਰੀਜਨਲ ਚੀਜ਼ 'ਚ, ਹੈ ਐਵੇਂ ਸੈੱਟ ਲਾਈ ਜਾਂਦੇ ਉੱਥੇ। ਇਹ ਆ ਉੱਥੇ ਕਾਪੀ ਕਰਕੇ ਬਣਾਉਂਦੇ। ਇਹ ਦੇਖੋ ਇੰਨੇ ਬੰਦੇ ਮੋਹ ਪਿਆਰ ਵਾਲੇ
ਇੱਥੇ ਸਗੋਂ ਖੁੱਲੇ
ਆ ਇੱਥੇ ਵਧੀਆ, ਇੱਥੇ ਪੀਵਾਂਗੇ। ਉਹ ਬੱਚੇ ਕੁਝ ਨਹੀਂ ਕਹਿੰਦੇ।
ਲਈ ਚੱਲੋ, ਲਈ ਚੱਲੋ
ਉਹ ਵਾਹ, ਉਹ ਬਾਈ ਦੇਣ ਕਿੱਥੇ ਦੇਵਾਂਗੇ ਤੁਹਾਡਾ। ਚਾਹ ਆ ਗਈ ਲੈ।
ਚਾਹ ਪੀ ਲਓ।
ਛੱਡ ਦੇ, ਛੱਡ ਦੇ, ਤੂੰ ਮੈਨੂੰ ਫੜਾ, ਤੂੰ ਜਾ, ਤੂੰ ਸਾਡੀ ਵੀਡੀਓ ਖਰਾਬ ਕਰਨ ਡਿਆ।
ਵੀਰੇ, ਉਹ ਮੰਜਾ ਇੱਧਰ ਡਾਓ, ਮੰਜਾ
ਨਾ ਨਾ ਬਈ।
ਨਹੀਂ ਨਹੀਂ, ਉਹ ਉਧਰੋਂ ਬਣ ਰਹੀ ਦੋ ਦੋ
ਉਧਰ ਵੀ ਬਣ ਰਹੀ ਹੈ। ਓ
ਨਹੀਂ
ਉਹ ਬਾਹੀ ਨਾ ਤੋੜ ਦਿਓ ਇਹਦੀ।
ਪਿੱਛੇ ਬਾਲਾਂ
ਕਿੱਕਰ ਦੀ ਲੱਕੜ ਹੈ। ਕਿੰਨੇ ਬੰਦੇ ਬਹਿ ਗਏ ਇਹਦੇ?
ਸਫੈਦੇ ਦੀ ਹੁੰਦੀ ਤਾਂ ਟੁੱਟ ਜਾਂਦੀ ਏ।
ਅੱਛਾ, ਸਫੈਦੇ ਹੀ ਟੁੱਟ ਜਾਂਦੀ ਹੈ।
ਆਪਣੀ ਖੇਤ ਤੋਂ ਵੱਢ ਕੇ ਲਿਆ।
ਸਾਡੇ ਵੀ ਅਸੀਂ ਕਹਿੰਦੇ ਬਾਹੀ ਤੋੜ ਦਿੰਦੇ ਬੰਦੇ ਬਹਿੰਦੇ ਹੋਏ।
ਨਹੀਂ, ਉਹ ਚੋਖੇ ਪੈਂਦੇ ਹੁੰਦੇ।
ਇਹ ਲਓ ਜੀ, ਚਾਹ ਲੱਗਣ ਲੱਗੀ ਤੇ ਚਾਹ ਪੀ ਲਈਏ, ਨਿਆਣੇ ਸਾਰੇ ਆਲੇ ਦੁਆਲੇ ਆ। ਜਿੰਨਾ ਮੋਹ ਪਿਆਰ ਅੱਜ ਮਿਲਿਆ ਨਾ, ਇਹ ਨਹੀਂ ਦੇਖਿਆ ਕਿਤੇ, ਨਹੀਂ ਦੇਖਿਆ। ਵਿਕਾਸ ਬਾਈ ਬੜਾ ਪਿਆਰ ਕਰਦੇ ਆ ਬੰਦੇ।
ਅੱਛਾ ਜੀ।
ਹੂੰ। ਇਹ ਪਿੰਡ ਦੇ ਬਈ ਸਾਰੇ ਬੰਦੇ ਬੜੇ ਉਤਾਵਲੇ ਆ ਬਾਹਰ ਜਾਣ ਨੂੰ, ਕਹਿੰਦੇ ਜੀ ਇੰਡੀਆ ਦੇਖ ਕੇ ਆਉਣਾ ਸੀ, ਕਾਗਜ਼ ਇਹਨਾਂ ਕੋਲ ਕੋਈ ਹੈ ਨਹੀਂ।
ਹੂੰ
ਇਹ ਕਹਿੰਦੇ ਕਿੰਨੇ ਕਾਗਜ਼ ਚਾਹੀਦੇ? ਮੈਂ ਕਿਹਾ ਥੱਬਾ ਕਾਗਜ਼ਾਂ ਦਾ ਚਾਹੀਦਾ।
ਤੇ ਹੁਣ ਜਿਹੜੇ, ਹਾਂਜੀ, ਭੋਲੇ ਆ, ਵਜ਼ੀਰੇ ਆਲਾ ਜਿਹੜਾ ਇਹਨਾਂ ਦਾ, ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਸਾਰੇ ਪਿੰਡ ਦੇ ਪਾਸਪੋਰਟ ਬਣਾਓ ਇਹਨਾਂ ਦੇ।
ਭੋਲੇ ਆ ਵਿਚਾਰੇ।
ਸਹੀ ਹੈ? ਨਹੀਂ ਮੈਂ ਨਹੀਂ ਮੈਂ ਤਾਂ ਦੇਖੋ ਆਪਣੇ ਵੱਲੋਂ ਕਹਿਤਾ ਵੀ ਸਾਰੇ ਪਿੰਡ ਦੇ ਕਾਗਜ਼ ਬਣਾ ਦਿਓ ਇਹਨਾਂ ਦੇ।
ਨਹੀਂ, ਹਾਸੀ ਨਹੀਂ, ਹਾਸੀ ਨਹੀਂ।
ਇਹਨਾਂ ਨੇ ਘੁੰਮਣਾ ਫਿਰਨਾ, ਦੇਖ ਕੇ ਆਉਣਾ ਨਾ ਉਧਰ। ਇਹਦਾ ਕਹਿੰਦੇ ਮੈਂ- ਸਾਨੂੰ ਕਹਿੰਦੇ ਸਾਨੂੰ ਨਾਲ ਹੀ ਲੈ ਜਾਓ, ਕਹਿੰਦੇ ਜਦੋਂ ਤੁਸੀਂ ਉਧਰਲੇ ਬੰਦੇ ਦੋ ਸਾਡੇ ਨਾਲ ਜਾਓਗੇ, ਉਹ ਕਿਵੇਂ ਮੋੜ ਦੇਣਗੇ? ਮੋੜ ਦੇਣਗੇ?
ਨਾਲੇ ਛਿੱਤਰ ਪਾਉਣਗੇ ਸਾਡੇ, ਨਾਲੇ ਖਾਣਗੇ ਆਪ।
ਦੱਸੋ ਮੈਨੂੰ, ਮੋੜ ਦੇਣਗੇ ਕਿ ਨਾ ਜੇ ਅਸੀਂ ਤੁਹਾਡੇ ਨਾਲ ਵਗ ਜਾਂਗੇ?
ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਅਸੀਂ ਆਪਣੇ ਵਾਲਿਆਂ ਨੂੰ ਕਹਾਂਗੇ ਕਿ ਭਾਈ ਸਾਨੂੰ ਜਾਣ ਦਿਓ, ਤੁਸੀਂ ਆਪਣੇ ਵਾਲਿਆਂ ਨੂੰ ਕਹਿਣਾ ਕਿ ਕੋਈ ਭਾਈ- ਕੋਈ ਗੱਲ ਨਹੀਂ ਭਾਈ, ਸਾਡੇ ਨਾਲ ਆਉਂਦੇ, ਸਾਡੇ
ਹਾਂ,
ਹਾਂ, ਸਾਡੀ ਭੂਆ ਦੇ ਮੁੰਡੇ ਲੱਗਦੇ ਨੇ ਨਾ।
ਜਾਣਨ ਵਾਲੇ ਸਾਡੇ ਜਾਣਨ ਵਾਲੇ ਨੇ।
ਉਹ ਇੰਨਾ ਕੁ ਕਾਗਜ਼ ਦਾ ਟੁਕੜਾ ਹੁੰਦਾ ਜੀ, ਇੰਨਾ ਕੁ ਉਹ ਉਹ ਚਾਹੀਦਾ ਹੁੰਦਾ, ਫਿਰ ਦੁਨੀਆ 'ਚ ਜਿੱਥੇ ਮਰਜ਼ੀ ਤੁਰਦੇ ਫਿਰਦੇ ਰਹੋ। ਮੈਂ ਉਹ ਜ਼ਰੂਰੀ ਹੈ। ਠੀਕ ਹੈ, ਤੁਸੀਂ ਦੇਖ ਲਓ ਯਾਰ, ਭੋਲਾਪਣ ਇੰਨਾ ਵੀ ਪਾਸਪੋਰਟ ਦਾ ਵੀ ਨਹੀਂ ਪਤਾ ਨਾ। ਸੱਚੀ ਨਹੀਂ ਪਤਾ ਕਿ ਜੁਗਤਾਂ ਲਾਉਨੇ ਹੋ? ਜੁਗਤਾਂ ਤਾਂ ਨਹੀਂ ਲਾਉਂਦੇ ਹੈ? ਸੱਚੀ ਨਹੀਂ ਪਤਾ ਪਾਸਪੋਰਟ ਦਾ?
ਸਾਡੀ ਸ਼ਕਲ ਲੱਗਦੀ ਤੂੰ ਤਕਰਾਰ।
ਦੇਖ ਲਓ ਯਾਰ, ਪਾਸਪੋਰਟ ਦਾ ਹੀ ਨਹੀਂ ਪਤਾ ਵੀ ਪਾਸਪੋਰਟ ਕੀ ਹੁੰਦਾ।
ਮੈਂ ਕਿਹਾ ਇਹਨਾਂ ਨੂੰ ਸਮਝਾ ਦਿਓ ਵੀ ਕੀ ਹੁੰਦਾ ਪਾਸਪੋਰਟ ਹਨਾ।
ਹੂੰ ਜਦੋਂ ਤੁਸੀਂ ਕਿਸੇ ਵੀ ਦੂਸਰੇ ਮੁਲਕ 'ਚ ਜਾਣਾ ਹੈ ਨਾ, ਆਪਣੇ ਮੁਲਕ ਤੋਂ ਹਟ ਕੇ ਦੂਸਰੇ ਮੁਲਕ, ਫਿਰ ਤੁਹਾਨੂੰ ਪਾਸਪੋਰਟ ਇੱਕ ਚਾਹੀਦਾ ਹੁੰਦਾ। ਇੱਕ ਆਈਡੀ ਕਾਰਡ ਬਣਿਆ ਹੈ ਉਹਦੇ, ਹਾਂ, ਉਹਨਾਂ ਦਾ ਆਧਾਰ ਕਾਰਡ, ਸਾਡਾ ਆਈਡੀ ਕਾਰਡ, ਜਿਹੜਾ ਸ਼ਨਾਖਤੀ ਕਾਰਡ ਜਿਹਨੂੰ ਕਹਿੰਦੇ ਆ, ਉਹ ਲੈ ਕੇ ਜਾ ਕੇ ਤੇ ਆਪਣਾ ਪਾਸਪੋਰਟ ਬਣਵਾਓ।
ਜਿਵੇਂ ਆਧਾਰ ਕਾਰਡ ਨਹੀਂ ਹੁੰਦਾ।
ਇੰਡੀਆ ਵਾਲੀ ਕਦੇ ਤਾਰ ਲੱਗੀ ਦੇਖੀ, ਜਿਹੜੀ ਇੰਡੀਆ ਤੇ ਪਾਕਿਸਤਾਨ 'ਚ ਤਾਰ ਲੱਗੀ ਹੋਈ ਆਪਸ 'ਚ? ਕੋਈ ਵੀ ਨਹੀਂ ਦੇਖੀ? ਬਾਰਡਰ ਦੇਖਿਆ?
ਬਾਰਡਰ ਤੇ
ਦੇਖਿਆ ਹੈਗਾ? ਬਸ ਉਹ ਜੇ ਬਾਰਡਰ ਦੇ ਉਹਦੇ ਪਾਰ ਜਾਣਾ ਹੈਗਾ ਤਾਂ ਫਿਰ ਉਹ ਪਾਸਪੋਰਟ ਚਾਹੀਦਾ ਹੁੰਦਾ ਹੈਗਾ। ਫਿਰ ਉਹ ਦੇਖ ਕੇ ਕਾਗਜ਼ ਪੱਤਰ ਚੈੱਕ ਕਰਕੇ ਫਿਰ ਉਹ ਲੰਘਣ ਦੇ ਦਿੰਦੇ ਆ।
ਪਾਸਪੋਰਟ ਹੁੰਦਾ ਤੁਹਾਡੀ ਆਇਡੈਂਟੀਟੀ, ਤੁਹਾਡਾ ਨਾਮ, ਤੁਹਾਡਾ ਪਿੰਡ ਦਾ ਨਾਮ,
ਜਿਵੇਂ
ਜਿਵੇਂ ਤੁਹਾਨੂੰ ਕੋਈ ਪਾਕਿਸਤਾਨ 'ਚ ਇੱਧਰ ਕੋਈ ਕੰਮ ਹੈ, ਜਿਵੇਂ ਤੁਹਾਡਾ ਆਈਡੀ ਕਾਰਡ ਜਿਹੜੇ ਬਣੇ ਹੁੰਦੇ ਆ, ਉਹ ਕਹਿੰਦੇ ਵੀ ਆਈਡੀ ਕਾਰਡ ਦਿਖਾਓ, ਫਿਰ ਕੋਈ ਕੋਈ ਵੀ ਕੰਮ ਬਣ ਜਾਊਗਾ।
ਸਿਮ ਮਿਲਦਾ ਇੱਥੇ।
ਉਵੇਂ ਸਫ਼ਰ ਕਰਨ ਲਈ ਉਹ ਚਾਹੀਦਾ, ਉਹ ਜ਼ਰੂਰੀ ਹੈ।
ਬਣ ਗਈ ਗੱਲ।
ਸਮਝ ਪੈ ਗਈ ਕਹਾਣੀ ਸਾਰੀ?
ਕਿਸ ਦਿਨ ਜਾਓਗੇ?
ਬਸ
ਤੇ ਤਾਰ ਕੱਟ ਕੇ ਟੁਰ ਕੇ ਤੇ ਫੇਰ
ਨਹੀਂ, ਉਹ ਪਾਸਪੋਰਟ ਬਣਾਉਣ।
ਹੈ ਤਾਰ ਕੱਟ ਕੇ ਤੁਰ ਗਏ। ਰਸ਼ੀਅਨ ਹਥਿਆਰ ਆ ਉਹਨਾਂ ਕੋਲੇ, ਸਾਡੇ ਵਾਲਿਆਂ ਕੋਲੇ ਸਿੱਧੀ ਠੋਕ ਦਿੰਦੇ, ਸਿੱਧੀ ਠੋਕ ਦਿੰਦੇ ਉਹ।
ਇਹ ਦੋਵਾਂ ਦੋਵਾਂ ਨੇ ਅ, ਅ, ਫੜਿਆ ਹੈ। ਜੇ ਉਹ ਗਲਤ ਆਣਗੇ ਇਹ ਕਰਨਗੇ, ਜੇ ਇਹ ਗਲ- ਸਾਡੇ ਵੱਲੋਂ ਗਲਤ ਜਾਣਗੇ ਤੇ ਉਹ ਕਰਨਗੇ।
ਗਲਤ ਕੰਮ ਹੀ ਨਹੀਂ ਕਰਨਾ ਚਾਹੀਦਾ।
ਗਲਤ ਕੰਮ ਕਰਨਾ ਹੀ ਨਹੀਂ, ਠੀਕ ਹੈ? ਸੋ ਕੰਮ ਉਹ ਕਰਨਾ ਜਿਹੜਾ ਸਿੱਧਾ ਸਿੱਧਾ ਹੈ।
ਲਓ ਵੀ, ਚਾਹ ਪਾਣੀ ਪੀ ਲਿਆ। ਹੁਣ ਉਹ ਨੌ ਬਾਲਾਂ ਵਾਲਾ ਕਹਿੰਦਾ, ਜਿਹਦੇ ਨੌ ਬਾਲ ਸੀਗੇ ਉਹਦੇ ਘਰੇ ਜਾਣਾ ਹੈਗਾ। ਕਿੱਥੇ ਆ ਉਹ ਨੌ ਬਾਲਾਂ ਵਾਲਾ? ਹੈ ਅੱਗੇ ਲੰਘ ਗਿਆ। ਚਲੋ ਵਿਕਾਸ ਬਾਈ, ਉਹ ਵੀ ਬੁਲਾ ਕੇ ਗਿਆ ਸੀਗਾ।
ਓਕੇ ਜੀ, ਸ਼ੁਕਰੀਆ, thank you so much, ਸ਼ੁਕਰੀਆ।
ਚੰਗਾ ਜੀ।
ਬਹੁਤ ਸ਼ੁਕਰੀਆ ਜੀ।
ਹੂੰ
ਮੈਂ ਵੀ ਆ ਚੂੜੀਆਂ ਲੈਣੀਆਂ ਨੇ ਕੱਚ ਦੀਆਂ।
ਇਹਦੇ ਨੌ ਬੱਚੇ ਰਹਿੰਦੇ ਰਹਿੰਦੇ
ਕਿਹਦੇ? ਇਹਦੇ ਵੀ ਨੌ ਬੱਚੇ ਐ? ਨਹੀਂ, ਇਹਦੇ ਨਹੀਂ, ਉਹ ਕਿਸੇ ਹੋਰ ਦੇ ਸੀ। ਇਹ ਅਮਰੂਦਾਂ ਵਾਲੇ ਦੇ ਅਮਰੂਦ ਖਾਲੀ ਹੋ ਗਏ ਤੇਰੇ? ਅਮਰੂਦ ਹੈਗੇ ਨੇ ਹਜੇ ਹੋਰ ਵੀ? ਬੜੇ ਅਮਰੂਦ ਲਈ ਫਿਰਦਾ ਯਾਰ ਤੂੰ, ਬਾਗ ਹੀ ਪੱਟ ਲਿਆ ਹੈ ਕਿ। ਉਹ ਕਿੱਧਰ ਗਿਆ ਨੌ ਬਾਲਾਂ ਵਾਲਾ?
ਕਿੱਧਰ ਘਰ ਆ ਉਹਦਾ? ਇੰਜ ਨੂੰ ਘਰ ਆ।
ਇਹ ਆ ਹੁੰਦਾ ਪੁੱਤਰ ਹੀ ਜੇ।
ਅੱਛਾ, ਉਹਦਾ ਪੁੱਤਰ ਹੈ ਇਹ।
ਵੇ ਕੋਈ ਨਾ ਪੈਰ ਨਾ
ਤੇਰਾ ਡੈਡੀ ਕਿੱਥੇ ਆ? ਡੈਡੀ ਕਿੱਥੇ ਤੇਰਾ? ਬਾਬਾ, ਬਾਬਾ, ਚੱਲ ਬਾਬਾ, ਚੱਲ ਬਾਬਾ ਬੁਲਾ ਕੇ ਗਿਆ ਸੀਗਾ, ਚੱਲੀਏ ਫਿਰ।
ਅਪਰਾ ਉਹ।
ਚਲੋ ਯਾਰ, ਹਾਸੀਆਂ ਖੇਡੀਆਂ ਦਾ ਅਲੱਗ ਗੱਲ ਰਹਿ ਗਈ ਤੇ ਹੱਸਦੇ ਵਸਦੇ ਰਹਿਣ ਵਧੀਆ ਬੰਦੇ। ਜਿੱਥੇ ਜਿੱਥੇ ਬੰਦੇ ਦੀ ਡਿਵੈਲਪਮੈਂਟ, ਨੌ ਬਾਲਾਂ ਵਾਲਾ ਉਹ ਖੜਾ ਜਾਂਦੇ ਆ, ਜਿੱਥੇ ਤੇ ਡਿਵੈਲਪਮੈਂਟ ਨਹੀਂ ਪਹੁੰਚੀ ਨਾ ਅਜੇ, ਮੋਹ ਮੁਹੱਬਤਾਂ ਹੈਗੀਆਂ, ਬੰਦੇ ਸੁਖੀ ਵਸਦੇ ਆ। ਨਹੀਂ ਤੁਸੀਂ ਇਹ ਦੇਖ ਲਓ ਵੀ ਚਲੋ ਅਸੀਂ ਤਾਂ ਘੁੰਮਦੇ ਫਿਰਦੇ ਆ ਜਾਂ ਮਤਲਬ ਦੁਨੀਆ ਦੇਖਦੇ ਆ, ਜਾਂ ਹੋਰ ਜਿਹੜੇ ਕੈਨੇਡਾ, ਅਮਰੀਕਾ ਜਾਂ ਹੋਰ ਜਿੰਨੇ ਜਿੰਨੇ ਬੰਦਾ ਡਿਵੈਲਪਮੈਂਟ ਨੂੰ ਉੱਪਰ ਨੂੰ ਵਧੀ ਜਾਂਦਾ ਨਾ, ਤੇ ਉਹਦਾ ਸਟ੍ਰੈਸ ਵਧੀ ਜਾਂਦਾ ਮਾਈਂਡ ਤੇ।
ਹੋਈ ਜਾਂਦਾ ਡਿਪਰੈਸ਼ਨ ਦੀ।
ਤੇ ਡਿਪਰੈਸ਼ਨ ਦੀਆਂ ਗੋਲੀਆਂ ਲੈ ਲੈ ਸੌਂਦਾ ਹੈ। ਤੇ ਇਹਨਾਂ 'ਚ ਕੋਈ ਐਵੇਂ ਦਾ ਕੁਝ ਨਹੀਂ ਹੈਗਾ। ਸੁੱਖ ਚੈਨ ਤਾਂ ਜਿਹੜਾ ਹੁੰਦਾ ਹੈਗਾ ਬਿਨਾਂ ਡਿਵੈਲਪਮੈਂਟ ਤੋਂ ਹੀ ਹੈ ਤੇ ਬੰਦਾ, ਪਰ ਜ਼ਰੂਰ ਹੈ, ਉਹ ਵੀ ਜ਼ਰੂਰੀ ਹੈ ਨਾਲ ਨਾਲ ਵਿਕਾਸ। ਅ, ਇੱਕ ਦਿਨ ਪਹਿਲਾਂ ਵੀ ਇਹ ਗੱਲ ਬੋਲੀ ਸੀ ਵੀ ਜਦੋਂ ਬੰਦਾ ਇੱਕ ਵਾਰੀ ਉੱਪਰ ਚੱਲ ਜਾਂਦਾ ਨਾ, ਜਿਹੜਾ ਬੰਦਾ ਕੈਨੇਡਾ, ਇੰਗਲੈਂਡ ਚ ਚੱਲ ਗਿਆ, ਉਹ ਵਾਪਸ ਨਹੀਂ ਮੁੜ ਸਕਦਾ, ਕਿਉਂਕਿ ਉਹਨੇ ਉਹ ਤਰੱਕੀ ਦੇਖ ਲਈ ਇੰਡੀਆ ਤੋਂ, ਜਿਹੜਾ ਇੰਡੀਆ ਤੋਂ ਵੀ ਅੱਗੇ ਪੰਜਾਹ ਸਾਲ, ਅ, ਚਾਲੀ ਸਾਲ ਅੱਗੇ ਚੱਲ ਜਾਂਦਾ ਹੈ ਨਾ ਉਹ। ਤੇ ਜਦੋਂ ਇਹ ਉੱਥੇ ਜਾਏ ਹੋਣਗੇ, ਇਹਨਾਂ ਨੂੰ ਇਹ ਫਿਰ ਬੁਰਾ ਲੱਗਣ ਲੱਗ ਜੂ। ਖੈਰ, ਹਜੇ ਸੁੱਖ ਚੈਨ ਦੀ ਨੀਂਦ ਸੌਂਦੇ ਆ ਤੇ ਮ- ਅਸੀਂ ਤਾਂ ਦੁਆਵਾਂ ਕਰਦੇ, ਹੱਸਦੇ ਵਸਦੇ ਆਈ, ਇਹਨਾਂ ਦਾ ਪਿਆਰ ਮੋਹ ਮੁਹੱਬਤਾਂ ਬਣੀਆਂ ਰਹਿਣ। ਇਹਦਾ ਨਾਂ ਸਾਡੇ ਨਾ ਸਾਡੇ ਨਾ ਵਿਕਾਸ ਬਾਈ, ਸਾਡੇ ਪਿੰਡ ਇੱਕ ਪਾਰਕ ਬਣਿਆ ਤੇ ਉਹਦਾ ਨਾਮ ਆ, ਅਸੀਂ ਉਹਤੇ ਮੈਪ ਤੇ ਰੱਖ ਰੱਖਿਆਗਾ ਅੱਠ ਲੱਖੀ ਆ। ਤੇ ਉਹਦਾ ਨਾਮ ਪਤਾ ਅੱਠ ਲੱਖੀ ਆ ਕਿਉਂ ਰੱਖਿਆ? ਤੇ ਉਹਨੂੰ ਜਿਹੜੀ ਗ੍ਰਾਂਟ ਆਈ ਸੀ, ਉਹਨੂੰ ਅੱਠ ਲੱਖ ਦੀ ਆਈ ਸੀ, ਪਰ ਉਹਦੇ ਲੱਗਿਆ ਡੇਢ ਲੱਖ ਹੈ। ਉਹਦਾ ਨਾਮ ਮੈਂ ਅੱਠ ਲੱਖੀ ਰੱਖਦਾ ਵੀ ਅੱਠ ਲੱਖੀ ਪਾਰਕ ਹੈ।
ਤੁਹਾਨੂੰ ਪਤਾ ਹੀ ਹੈ।
ਤੇ ਇਹਦਾ ਨਾਮ ਹੁਣ ਨੌ ਬਾਲੀ ਆ, ਨੌ ਬਾਲ, ਇਹਦਾ ਨਾਮ ਨੌ ਬਾਲੀ ਆ। ਹਾਂਜੀ ਬਾਈ ਜੀ।
ਬੱਲੇ, ਨੌ ਵਾਲੀ ਦਾ ਤਾਂ ਘਰ ਵੀ ਪੱਕਾ ਹੈ।
ਲੈ ਭਰਾਵਾ, ਠੀਕ ਆ, ਖੁਸ਼ ਆ ਹੁਣ? ਘਰੇ ਸੱਦ ਰਿਹਾ ਸੀ ਹੈ ਤੇ ਕਹਿੰਦਾ ਜੀ, ਕਹਿੰਦਾ ਘਰੇ ਆਓ। ਖੁਸ਼ ਆ?
ਇੱਧਰ ਆ ਜਾਓ, ਆ ਜਾਓ।
ਤੇ ਹਾਂਜੀ।
ਇੱਥੇ ਖਲੋ ਕੇ ਸਾਨੂੰ ਨੌ ਬਾਲ ਪੂਰੇ ਕਰਾ।
ਆ ਨੌ ਬਾਲ ਦਿਖਾ ਪਹਿਲਾਂ।
ਇੱਥੇ ਨੌ ਬਾਲ ਵੇਖ ਕੇ ਜਾਣੇ ਆ। ਕਿੱਥੇ ਕੀ ਮਤਲਬ?
ਤਿੰਨ ਚਾਰ ਮਦਰਸੇ ਛੱਡ ਤੇ ਕਹਿੰਦਾ।
ਅੱਛਾ।
ਤੇ ਇੱਧਰ ਤੁਹਾਨੂੰ ਦਿਖਾਦਾ ਥੋੜਾ ਜਿਹਾ, ਇਹ ਸਾਰਾ ਘਰ ਤੋਂ ਆਲਾ ਦੁਆਲਾ ਦਿਖਦਾ ਤੇ ਆਹ ਸਾਹਮਣੇ ਵਾਲੇ ਪਾਸੇ ਤੇ ਆ ਵੀ ਗਲੀ ਆ ਗਈ ਇੱਕ ਅਹ, ਘਰ ਦੀ। ਤੁਹਾਨੂੰ ਸਾਰੇ ਘਰਾਂ ਦੇ ਜਿੰਨੇ ਘਰ ਨੇ ਨਾ, ਜਿੰਨੇ ਕਹੇ ਗਏ ਜਾਵਾਂਗੇ, ਅਹ, ਜਿੰਨੇ ਜਿਹੜੇ ਜਿਹੜੇ ਬੁਲਾਈਆਂ ਦੇ ਵੀ ਸਾਡੇ ਘਰੇ ਸਾਡੇ ਵੀ ਆ ਜਾਓ, ਸਾਡੇ ਕੁਛ ਤਾਂ ਘਰ ਤਾਂ ਦੇਖਦੇ ਵੀ ਆ। ਹੋਰ ਬਾਈ, ਕੁਛ ਘਰ ਤਾਂ ਦੇਖਦੇ ਵੀ ਆ, ਵੀਡੀਓ ਵੂਡੀਓ ਦੇਖਦੇ ਆ ਸਾਡੀਆਂ, ਤਾਂ ਕਰਕੇ ਹਰੇਕ ਨੂੰ ਐ ਰਹਿੰਦਾ ਵੀ ਅਸੀਂ ਵੀ ਵੀਡੀਓ ਚ ਆ ਜਾਈਏ। ਹੋਰ ਬੇਬੇ, ਤਗੜੀਆਂ? ਆਉਨੇ ਆ, ਆਉਨੇ ਆ, ਤੁਹਾਡੇ ਵੱਲ ਵੀ ਆਉਨੇ ਆ।
ਆ ਤੁਸੀਂ ਪਛਾਣ ਜਾਓ।
ਇਹ ਬਾਈ ਕਹਿੰਦੇ ਮੈਂ ਪਹਿਲਾਂ ਸਾਰਾ ਕੰਮ ਕਰਦਾ ਰਿਹਾ।
ਹੱਥੀਂ ਕੀਤਾ ਭਾਈ।
ਹੱਥੀਂ ਕੀਤਾ?
ਹੱਥੀਂ।
ਇਹ ਟੋਕੇ ਤਿੱਖੇ ਕਰਨੇ ਹੁੰਦੇ ਆ ਹਨਾ?
ਹੂੰ, ਇਹਦਾ ਮੂੰਹ ਜਿਹੜਾ ਨਾ ਉਹ ਬਣਾ ਕੇ ਇਹ ਪਰਾਲੀ ਜਿਹੜੀ ਹੈ, ਜਿਵੇਂ ਹੁਣ ਪਰਾਲੀ ਹੈ, ਉਹ ਐਵੇਂ ਨਹੀਂ ਕੁਤਰੀ ਜਾਣੀ।
ਹਾਂ। ਐਵੇਂ ਹੀ ਕਰਦੇ ਹੁੰਦੇ ਆ ਬਾਈ। ਉਹ ਕਿਹੜੇ ਨੇ ਮਾਰਤੀ ਛਾਲ?
ਇਹਨਾਂ ਨੂੰ ਕੁਛ ਨਹੀਂ ਹੁੰਦਾ। ਆਹ ਦੇਖੋ, ਆ ਜਾਓ ਆ ਜਾਓ ਆ ਜਾਓ ਆ ਜਾਓ। ਓ ਓ ਬੱਲੇ, ਆ ਜਾਓ ਆ ਜਾਓ ਆ ਜਾਓ, ਸਾਰੇ ਸਾਰੇ ਆਓ ਸਾਰੇ। ਤੁਹਾਨੂੰ ਕੀ ਹੋਣਾ ਜਦੋਂ ਸਾਨੂੰ ਨਹੀਂ ਕੁਝ ਹੋਇਆ। ਆ ਜਾਓ ਆ ਜਾਓ ਆ ਜਾਓ। ਨਿਆਣਿਆਂ ਦਾ ਵਧੀਆ ਅੱਜ ਫਨ ਹੋਇਆਗਾ। ਦੋ ਰਹਿ ਗਏ, ਦੋ ਰਹਿ ਗਏ। ਆਹ ਦੇਖੋ, ਆ ਜਮਾਂ ਨਿਆਣਾ ਜਿਹਾ, ਆ ਜਮੀ ਨਿਆਣਾ ਸੀਗਾ। ਆ ਜਾ ਆ ਜਾ ਆ ਜਾ, ਆ ਜਾਓ ਆ ਜਾਓ, ਭੱਜਿਓ। ਦੋ ਰਹਿ ਗਏ, ਆ ਜਾਓ ਆ ਜਾਓ, ਆਉਣ ਦੋ। ਏ ਏ ਏ ਇੱਕ ਰਹਿ ਗਿਆ, ਆ ਜਾ ਆ ਜਾ। ਏ ਏ ਸ਼ਾਬਾਸ਼ ਸ਼ਾਬਾਸ਼। ਦੇਖੋ ਬਈ, ਇਹ ਸੀਗਾ ਸਾਰੇ ਪਿੰਡ ਦਾ ਐ ਆ ਮੋਹ ਪਿਆਰ ਹੈ ਸਾਰੇ ਪਿੰਡ 'ਚ। ਕਿਉਂ ਜੀ, ਸਹੀ ਹੈ ਨਾ? ਰੋਕ ਟੋਕ ਨਹੀਂ ਨਿਆਣਿਆਂ ਨੂੰ, ਕੋਈ ਰੋਕ ਟੋਕ ਨਹੀਂ, ਐਂ ਕੁੱਦਦੇ ਫਿਰਦੇ ਰਹਿੰਦੇ ਆ ਕਹਿੰਦੇ।
ਓਏ ਕਿਦਾਂ ਵੀ ਲਾਇਆ ਅੱਜ ਟੋਕਾ?
ਬਾਈ ਮੈਂ ਕਹਿੰਦਾ ਆਪਾਂ ਕਿਹੜਾ ਲੋਹਾ ਵੱਢਣਾ ਇਹਦੇ ਨਾਲ, ਪਰਾਲੀ ਵੱਢਣੀ ਤਾਂ ਹੀ ਤਾਂ ਕਹਿੰਦਾ ਵੀ ਲਾ ਦੋ।
ਨਹੀਂ ਨਹੀਂ, ਉਹ ਪਰਾਲੀ ਵੱਢਣੀ
ਇਹ ਕਹਿੰਦੇ ਪਿੰਡ ਆਏ ਆ, ਥੋੜਾ ਜਿਹਾ ਕੰਮ ਕਾਰ ਦਾ ਕਰਾ ਕੇ ਚੱਲੀਏ।
ਇਹ ਪੁਰਾਣਾ ਵੀ ਕਰੀਏ ਨਾ, ਨਾਲੇ ਇਹਨਾਂ ਨੇ ਕੀਤਾ ਵੀ ਕੋਈ ਨਹੀਂ ਵਾਹਵਾ ਦਿਨਾਂ ਦਾ। ਦੇਖਿਓ, ਲਓ ਜੀ ਲਓ, ਡੰਗਰਾਂ ਨੂੰ ਪਾਓ ਪੱਠੇ।
ਡੰਗਰਾਂ ਨੂੰ ਪਾਓ ਪੱਠੇ ਪਾਈ ਚਲੋ, ਵਧੀਆ ਬੰਦੇ ਮਿਲ ਗਏ ਹੁਣ ਕੁਤਰਨ ਵਾਲੇ।
ਇਹ
ਹੈ
ਚਾਲ ਵੀ ਇਹਦੀ ਬਰੀਕ ਕੀਤੀ ਹੈ।
ਇਹ ਪ੍ਰਾਹੁਣੇ ਨਾਲ ਤੁਸੀਂ ਐਂ ਕਰਦੇ ਹੋ? ਪਹਿਲਾਂ ਮੈਨੂੰ ਇਹ ਦੱਸੋ, ਜਿਹੜਾ ਪ੍ਰਾਹੁਣਾ ਆਉਂਦਾ
ਧੱਕਾ ਇੰਜ ਕਰੀ ਧੱਕਾ ਕਰਦੇ ਆ
ਇੰਜ ਹੀ ਕਰੀਦਾ ਜੀ।
ਹੈ,
ਆ ਜੀ, ਇੰਜ ਹੀ ਰੋਟੀ ਪਾਣੀ ਤੇ ਖਵਾਉਣਾ ਹੁੰਦਾ ਨਾ, ਫਿਰ ਤੇ ਪੂਰਾ ਹੋ ਜਾਂਦਾ ਹੈ।
ਆਹ
ਰੋਟੀ ਰੋਟੀ ਪਾਣੀ ਐ ਪੂਰਾ ਹੁੰਦਾ?
ਹਾਂ ਜੀ, ਐ ਪੂਰਾ ਹੋ ਜਾਂਦਾ ਹੈ।
ਆਹ ਵੇਖੋ ਭਾਈ, ਬਰੀਕ ਚਾਲ ਏ ਇਹਦੀ, ਚਾਲ ਬਰੀਕ ਏ, ਠੀਕ ਹੈ ਯਾਨੀ।
ਹਾਂ ਸਹੀ ਗੱਲ ਹੈ।
ਹਾਂ,
ਚਾਹ ਬਿਸਕੁਟਾਂ ਦੇ ਤਾਂ ਕੱਢ ਲਏ।
ਆ ਵਿੱਚੇ ਆ ਗਏ, ਇਹ ਦੂਣਾ ਕੱਢ ਲੈਂਦੇ।
ਲਾ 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 ਲਾ, ਭਰ ਕੇ ਲਾ। ਲਾਓ ਲਾਓ।
ਜਿਹੜੇ ਸ਼ਹਿਰਾਂ 'ਚ ਪ੍ਰਾਹੁਣੇ ਜਾਂਦੇ ਨੇ, ਉਹ ਆਂਦੇ ਨੇ ਘੁੰਮਣ ਫਿਰਨ ਚੱਲੀਏ।
ਹੋ ਗਿਆ ਬੱਠਾ ਲੱਗਦਾ ਹੋ ਗਿਆ।
ਹਾਂ। ਲਾ ਭਾਈ, ਉਹ ਗੱਲਾਂ ਨਹੀਂ ਰਹੀਆਂ, ਉਹ ਗੱਲਾਂ ਨਹੀਂ ਰਹੀਆਂ, ਪਰ ਗੱਲ ਹੈ ਹੀ ਬਾਕੀ।
ਹਾਂਜੀ, ਪੱਠੇ ਕੁਤਰਦੇ, ਉਹ ਗੱਲਾਂ ਨਹੀਂ ਰਹੀਆਂ। ਹਾਂ ਕਹਿੰਦੇ ਹੁੰਦੇ ਆ ਨਾ ਬਈ ਉਮਰਾਂ ਭਰ ਨਹੀਂ ਚੱਲਦਾ ਸਾਥ ਗੋਡਿਆਂ ਮੋਢਿਆਂ ਦਾ, ਤੇ ਵਿਕਾਸ ਬਾਈ ਨਾਲ ਤਾਂ ਉਹ ਗੱਲ ਹੋ ਗਈ, ਗੋਡੇ ਮੋਢਿਆਂ ਦਾ ਜ਼ੋਰ ਸਦਾ ਨਹੀਂ ਰਹਿੰਦਾ।
ਹਾਏ, ਕਿਵੇਂ ਭਲਾ?
ਮਾਈ ਸਾਦੀ ਸੀ ਖੁਸ਼ੀ, ਮਾਈ ਬੁਲਾਉਂਦੀ ਸੀ ਇਹਦੇ ਕੋਲੇ ਚੱਲੋ।
ਅੱਛਾ,
ਕਿੰਨੇ ਸਾਲ ਦੀ ਉਮਰ ਹੈ ਇਹਨਾਂ ਦੀ? ਅੱਸੀ ਸਾਲ ਦੀ।
ਠੀਕ ਹੋ?
ਹੋਰ ਮਾਤਾ ਜੀ ਸਤਿ ਸ੍ਰੀ ਅਕਾਲ, ਅਸਲਾਮ ਵਾਲੇਕਮ।
ਸਾੜ ਲਵਾਂ।
ਹੋਰ ਠੀਕ ਠਾਕ ਹੋ? ਅੱਛਾ, ਪਰਿਵਾਰ ਠੀਕ ਹੈ? ਚਲੋ ਵਧੀਆ ਚਾਹੀਦਾ ਹੈਗਾ।
ਉਹ ਮੈਂ ਪੁੱਛਿਆ ਕਹਿੰਦੇ ਥੋੜਾ ਦੱਸਣੇ।
ਅੱਜ ਤਾਂ ਸਾਰੇ ਪਿੰਡ ਨੂੰ ਵਿਹਲੇ ਕਰਤਾ ਸੀ ਹਨਾ।
ਹਾਂਜੀ
ਅੱਛਾ ਮੈਨੂੰ ਐਂ ਦੱਸੋ ਇੱਕ ਗੱਲ ਵੀ ਜੀ ਲੱਗਿਆ ਅੱਜ ਤੁਹਾਡਾ?
ਹਾਂਜੀ, ਅੱਜ ਦਿਨ ਦਾ ਵੀ ਨਹੀਂ ਪਤਾ ਲੱਗਾ, ਗੁਜ਼ਰ ਗਿਆ।
ਹੈ ਅੱਜ
ਦਿਨ ਦਾ ਵੀ ਨਹੀਂ ਪਤਾ ਲੱਗਾ, ਗੁਜ਼ਰ ਗਿਆ ਤੁਹਾਡੇ ਨਾਲ।
ਅੱਗੇ
ਅੱਗੇ ਉਡੀਕਦੇ ਰਹੀ ਤੁਸੀਂ ਵੀ ਤਿੰਨ
ਕੋਈ ਆਵੇ।
ਕੋਈ ਆਵੇ, ਜਦੋਂ ਤੁਹਾਡੇ ਪ੍ਰਾਹੁਣਾ ਆਉਂਦਾ ਪਿੰਡ 'ਚ ਉਹਦੇ ਵੀ ਐਂ ਇਕੱਠੇ ਹੋ ਜਾਂਦੇ ਐਦਾਂ ਹੀ?
ਹਾਂਜੀ ਹਾਂਜੀ
ਕੋਈ ਵੀ ਕਿਸੇ ਦੇ ਵੀ ਘਰੇ ਆ ਜੇ?
ਹਾਂਜੀ, ਜਿੰਦੇ ਘਰ ਵੀ ਆ ਜਾਏ, ਇੱਕੋ ਘਰ ਬਹਿ ਜਾਈਦਾ ਫਿਰ।
ਅੱਛਾ, ਇੱਕੋ ਘਰ ਬਹਿ ਕੇ ਫਿਰ ਗੱਲਾਂ ਬਾਤਾਂ ਮਾਰੀ ਦੀਆਂ, ਰੌਣਕਾਂ ਲਾਈ ਦੀਆਂ ਪੂਰੀਆਂ।
ਹਾਂਜੀ ਹਾਂਜੀ, ਫਿਰ ਮੇਰੇ ਕੋਲ ਪੁੱਛੀਦਾ ਵੀ ਸੁਣਾ ਵੀ ਕੀ ਹਾਲ ਹੈ, ਠੀਕ ਹੈ।
ਅੱਛਾ ਯਾਰ, ਤਿਉਹਾਰ ਕਿਹੜੇ ਕਿਹੜੇ ਮਨਾਉਂਦੇ ਹੋ ਤੁਸੀਂ?
ਹਾਂਜੀ,
ਮਤਲਬ ਜਿਵੇਂ ਈਦ ਆਉਂਦੀ ਹੈ, ਤੁਹਾਡੇ ਹੋਰ ਕਿਹੜੇ ਕਿਹੜੇ ਤਿਉਹਾਰ? ਲੋਹੜੀ ਮਨਾਉਂਦੇ ਹੋ? ਲੋਹੜੀ ਲੋਹੜੀ ਨਹੀਂ ਮਨਾਉਂਦੇ ਹਨਾ? ਲਹਿੰਦਾ ਪੰਜਾਬ ਲੋਹੜੀ ਘੱਟ ਮਨਾਉਂਦਾ, ਆਪਣੇ ਵੱਧ ਮਨਾਉਂਦੇ ਹੈਗੇ ਆਪਣੇ ਵਾਲੇ ਪੰਜਾਬ। ਲੋਹੜੀ ਬਾਪੂ ਜੀ ਹੁੰਦੀ ਹੈ, ਪੰਜਾਬ ਦਾ ਤਿਉਹਾਰ ਹੈ, ਪੰਜਾਬ ਦਾ ਤਿਉਹਾਰ ਹੈ। ਧੂਈ ਬਾਲ ਕੇ ਲੋਹੜੀ ਮਨਾਈ ਜਾਂਦੀ ਹੈ, ਦੁੱਲੇ ਭੱਟੀ ਨੂੰ ਯਾਦ ਕੀਤਾ ਜਾਂਦਾ। ਦੁੱਲੇ ਭੱਟੀ ਨੂੰ ਜਾਣਦੇ ਹੋ?
ਹਾਂ।
ਹੈ ਬਸ ਦੁੱਲੇ ਭੱਟੀ ਨੂੰ ਯਾਦ ਕੀਤਾ ਜਾਂਦਾ ਉਦੋਂ, ਸਮਝ ਗਏ? ਬਾਪੂ ਥੋੜਾ ਥੋੜਾ ਹੱਸਦਾ। ਤੁਹਾਡੇ ਕਿਹੜੇ ਕਿਹੜੇ ਤਿਉਹਾਰ ਮਨਾਉਂਦੇ ਆ? ਈਦ ਹੀ ਹੈ ਮੈਨੂੰ ਲੱਗਦਾ। ਈਦ ਤੋਂ ਵੱਡਾ ਤਾਂ ਨਹੀਂ ਕੋਈ ਤਿਉਹਾਰ ਹੁੰਦਾ? ਈਦ ਸਭ ਤੋਂ ਵੱਡਾ ਹੈ ਨਾ। ਅੱਛਾ, ਇਹ ਪੂਲੇ ਇਹ ਛਾਂ ਤੋਂ ਪਏ? ਹਾਂਜੀ।
ਤੇ ਤੁਸੀਂ ਕੀ ਬਣਾਉਂਦੇ ਹੋ?
ਹੈ?
ਤੁਸੀਂ ਕਿਹਨੂੰ ਮਨਾਉਂਦੇ ਹੋ?
ਅਸੀਂ ਬਾਪੂ ਜੀ ਮਨਾਉਂਦੇ ਆ ਦੀਵਾਲੀ, ਹੋਲੀ, ਲੋਹੜੀ, ਵਿਸਾਖੀ। ਵਿਸਾਖੀ ਤਾਂ ਤੁਹਾਡੇ ਹੀ ਮਨਾਉਂਦੇ ਹੋਣੇ।
ਵਿਸਾਖੀ ਆਂਦੇ ਨੇ ਵੱਡੇ।
ਵਿਸਾਖੀ ਵੱਡੇ ਆਂਦੇ ਨੇ, ਵੰਡ ਤੋਂ ਵੰਡ ਤੋਂ ਪਹਿਲਾਂ ਮਨਾਈ ਜਾਂਦੀ ਹੋਣੀ ਮੈਨੂੰ ਲੱਗਦਾ ਉਦੋਂ, ਕਿਉਂਕਿ ਕਣਕਾਂ ਵੱਢਣ ਵੇਲੇ ਮਨਾਈ ਜਾਂਦੀ ਉਦੋਂ ਇੱਕ ਵਿਸਾਖ ਨੂੰ।
ਬੜੀ ਬੜੀ ਖੇਡਦੇ ਸਾਜੇ। ਆਹ ਆਹ
ਹੂੰ ਲਓ ਜੀ।
ਤੈਨੂੰ ਪਤਾ ਤੈਨੂੰ ਪਤਾ ਸਾਰਾ ਹੀ ਹੈਗਾ, ਤੈਨੂੰ ਪਤਾ ਸਾਰਾ ਹੀ ਹੈਗਾ, ਤੈਨੂੰ ਪਤਾ ਸਾਰਾ ਹੀ ਹੈਗਾ।
ਹਾਂਜੀ, ਕੀ ਹੈ? ਮੈਨੂੰ ਸਾਰਾ ਪਤਾ। ਮੈਂ ਮੈਂ ਤਾਂ ਉਮਰ ਤੁਹਾਡੀ ਵੱਡੀ ਆ, ਤੁਹਾਨੂੰ ਸਾਰਾ ਪਤਾ। ਤੁਸੀਂ ਜੁਗਤਾਂ ਮਾਰਦੇ ਮੇਰੇ ਨਾਲ। ਆਹ ਕਾਹਦੇ ਵਾਸਤੇ ਪਾਇਆ ਇਹ? ਛਾਂ ਵਾਸਤੇ? ਅੱਛਾ ਅੱਛਾ, ਠੀਕ ਹੈ, ਛਾਂ ਵਾਸਤੇ। ਵੈਸੇ ਹੁਣ ਤਾਂ ਸਰਦੀਆਂ 'ਚ ਤਾਂ ਜ਼ਰੂਰਤ ਹੈ ਨਹੀਂ ਕੋਈ, ਹੈ ਨਾ? ਹੁਣ ਤਾਂ ਧੁੱਪ ਦੀ ਜ਼ਰੂਰਤ ਹੈ। ਇਹ ਪਸ਼ੂ ਪਾਲਣ ਦਾ ਐਵੇਂ ਦਾ ਢੰਗ ਹੈ।
ਆਪਦੀ ਸ਼ਾਦੀ ਹੋਈ?
ਹਾਂਜੀ ਬਾਪੂ ਜੀ, ਸ਼ਾਦੀ ਹੋਈ ਹੈ, ਮੇਰੇ ਘਰ ਵਾਲੀ ਆ। ਹਾਂਜੀ ਹਾਂਜੀ,
ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਉਹ ਘਰ ਵਾਲਾ।
ਤੇ ਉਹ-
ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਘਰ
ਆਲਾ ਤੇ ਬੱਚੇ ਮੁੜਦੇ ਹੁੰਦੇ।
ਬੱਚੇ। ਬਾਪੂ ਜੀ ਸਾਡਾ ਤੁਹਾਡੇ ਵਾਲਾ ਕੰਮ ਨੀ, ਤੁਸੀਂ ਉੱਨੀ ਸਾਲ ਚ ਹੀ ਜਮਾਉਣ ਲੱਗ ਜਾਂਦੇ ਤਾਂ ਵਿਆਹ ਕਰਕੇ। ਕਿੰਨੇ ਬਾਲ ਆ ਤੁਹਾਡੇ ਵਿਕਾਸ, ਦੱਸ ਯਾਰ ਫੇਰ।
ਟੋਟਲ ਕਿੰਨੇ ਬਾਲ ਨੇ?
ਇਹ ਗਿਣੇ ਨਹੀਂ ਜਾਂਦੇ।
ਗਿਣੇ ਨਹੀਂ ਜਾਂਦੇ।
ਸਾਡੇ ਇਹ ਰਿਵਾਜ ਨਹੀਂ ਹੈਗਾ।
ਤੁਸੀਂ ਨਾ ਹੁਣ ਸਿਆਣੇ ਬੰਦੇ ਹੋ, ਵੱਡੇ ਬੰਦੇ ਹੋ।
ਹਾਂ
ਉਹਦੀ ਗੱਲ
ਹੂੰ ਆਹ ਸੁਣੋ ਇਹਨਾਂ ਦੀ ਗੱਲ, ਦੱਸੋ ਕੀ ਕਹਿੰਦੇ ਸੀ।
ਨਹੀਂ, ਉਹ ਹੁਣ ਤੁਹਾਡੀ ਸੁਣਨਾ ਚਾਹ।
ਨਹੀਂ ਨਹੀਂ, ਤੇਰੀ ਤੇਰੀ ਸੁਣਨ ਲੱਗਾ। ਅਸੀਂ ਇੰਨੇ ਬੱਚੇ ਨਹੀਂ ਬਣਾਉਂਦੇ।
ਸਾਡੇ ਨਾ ਬਾਪੂ ਜੀ ਉਧਰਲੇ ਪੰਜਾਬ 'ਚ ਸਾਡੇ ਵਿਆਹ ਹੁੰਦਾ ਕੋਈ ਪੱਚੀ ਕੁ ਸਾਲ 'ਚ, ਪੜ੍ਹ ਲਿਖ ਕੇ ਜਦੋਂ ਬੰਦਾ ਐ ਹੋ ਜਾਂਦਾ ਨਾ ਵੀ ਸੈੱਟ ਹੋ ਗਿਆ ਕਾਰੋਬਾਰ, ਹੁਣ ਨੌਕਰੀ ਹੈ, ਜਾਂ ਬੰਦਾ ਪਹਿਲਾਂ ਇਹ ਦੇਖਦਾ ਵੀ ਪੜ੍ਹਾਈ ਲਿਖਾਈ ਹੋ ਗਈ, ਨੌਕਰੀ ਵੀ, ਮੈਂ ਜਵਾਕ ਨੂੰ ਖਵਾਉਂਗਾ ਕੀ, ਫੇਰ ਵਿਆਹ ਕਰਦਾ।
ਹਾਂ ਹਾਂ ਜੀ ਜੀ ਹਾਂ, ਵੇਖਿਆ, ਵੇਖੋ
ਹਾਂ,
ਹਾਂ ਹਾਂ ਹਾਂ, ਇਹ ਅੱਗ ਲਾਣੇ ਕੀ ਹੈ?
ਆ ਜਿਹੜੇ ਨੇ ਨਾ, ਆ ਬੇਲੀ ਆ ਜੀ, ਆ ਰੂੜੀਆਂ ਨੂੰ ਅੱਗ ਲਾਉਣੇ, ਆ ਰੂੜੀਆਂ ਨੂੰ।
ਰੂੜੀਆਂ ਨੂੰ ਅੱਗ।
ਇਹ ਰੂੜੀਆਂ ਨੂੰ। ਬਾਪੂ ਕਹਿੰਦਾ ਇਹ ਰੂੜੀਆਂ ਨੂੰ ਅੱਗ ਲਾਉਣੇ ਨੇ।
ਤੁਸੀਂ ਤੁਸੀਂ ਨਾ ਹੁਣ ਇਸ ਪਿੰਡ ਦੇ ਅੱਠ ਦਸ ਘਰ ਵੱਡੇ ਹੋ, ਮੇਰਾ ਖਿਆਲ ਸਭ ਤੋਂ ਵੱਡੇ ਹੋ,
ਤੁਸੀਂ ਇਹ ਪਿੰਡ ਦੇ ਮੈਨੂੰ ਇਹ ਦੱਸੋ।
ਹਾਂਜੀ,
ਤੇ ਤੁਸੀਂ ਇਹਨਾਂ ਨੂੰ ਨਾ ਹੁਣ ਕੁਛ ਨਹੀਂ, ਇੱਕ ਇਹ ਸਬਕ ਦੱਸ ਦਿਓ, ਜਿਹੜਾ ਆਉਣ ਵਾਲਾ ਜਿਹਦਾ ਵਿਆਹ ਕਰਨਾ ਨਾ, ਉਹਨੂੰ ਇਹ ਕਹਿਣਾ ਕਿ ਬਾਲ।
ਤੂੰ ਵੇਖਣ ਨੂੰ ਗੱਲ ਕੀਤੀ ਬੜੀ ਚਲਾਈ ਦੀ ਕੀਤੀ।
ਹਾਂ ਹਾਂਜੀ
ਅੱਛਾ ਮੈਨੂੰ ਇਹ ਦੱਸੋ,
ਇਹ ਬੱਚੇ ਹੁਣ ਵਿਹਲੇ ਲੱਗੇ ਫਿਰਦੇ ਨੇ, ਰੂੜੀਆਂ ਨੂੰ ਅੱਗ ਲਾਉਂਦੇ ਫਿਰਦੇ ਨੇ।
ਹਾਂ
ਅੱਛਾ ਇਹ ਬਾਪੂ ਜੀ ਮੈਨੂੰ ਇਹ ਦੱਸੋ, ਇਹ ਗੱਲ ਸਹੀ ਹੈ ਵੀ ਪੜ੍ਹ ਲਿਖ ਕੇ ਬੰਦਾ ਸੈੱਟ ਹੋ ਕੇ ਜਦੋਂ ਨੌਕਰੀ ਲੱਗ ਗਿਆ, ਚਾਰ ਪੈਸੇ ਕਮਾਉਣ ਲੱਗ ਗਿਆ, ਉਦੋਂ ਵਿਆਹ ਕਰਾਵੇ, ਇਹ ਗੱਲ ਵਧੀਆ ਕਿ ਨਹੀਂ ਵਧੀਆ?
ਵਧੀਆ ਵਧੀਆ ਵਧੀਆ
ਵਧੀਆ ਗੱਲ ਹੈ, ਮੰਨਦੇ ਹੋ ਤੁਸੀਂ ਇਹ ਗੱਲ ਨੂੰ?
ਹੂੰ
ਬਿਲਕੁਲ।
ਫਿਰ ਜਦੋਂ ਉਹਨੂੰ ਐ ਲੱਗੇ
ਇਹ ਜਿਹੜੇ ਜੱਟ ਨੇ ਨਾ, ਜੱਟ ਇੱਥੋਂ ਦੇ ਵੀ, ਉਹ ਵੀ ਐਵੇਂ ਕਰਦੇ ਨੇ।
ਹਾਂ ਹਾਂ
ਪੜ੍ਹਾ ਕੇ ਬੱਚੇ ਨੂੰ ਨੌਕਰੀ ਲਾ ਕੇ ਨਾ ਲੱਗੇ ਤਾਂ
ਇਹਨਾਂ ਦਾ ਨਾ ਬਾਈ ਰਿਵਾਜ ਹੋਰ ਹੈ। ਇਹ ਸਤਾਰਾਂ ਸਾਲ ਦੇ। ਅੱਛਾ, ਤੁਹਾਡੇ ਕਿੰਨੇ ਸਾਲ ਦਾ ਵਿਆਹ ਹੋ ਜਾਂਦਾ ਇੱਥੇ?
ਸਤਾਰਾਂ ਸਾਲ।
ਸਤਾਰਾਂ ਦਾ, ਸਤਾਰਾਂ ਸਾਲ ਦਾ।
ਬਜ਼ੁਰਗ ਦੱਸਦੇ ਸੀ ਬਜ਼ੁਰਗ ਕਿੰਨੀ ਕੁ ਉਮਰ 'ਚ ਤੁਸੀਂ ਸੋਚਦੇ ਕਿਵੇਂ?
ਨਹੀਂ, ਹੁਣ ਐਡੇ ਐਡਿਆਂ ਦਾ।
ਇਹ ਕਹਿੰਦੇ ਐਡੇ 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 ਦਾ, ਇੰਨੇ ਇੰਨੇ ਦਾ ਵਿਆਹ ਕਰ ਦਿੰਦੇ ਸਾਡੇ ਉਮਰ 'ਚ। ਹਾਂਜੀ, ਹਾਂ।
ਇਧਰ ਆ, ਇਹ ਇਹ ਇਹਦਾ ਇਹ ਛੋਟਾ, ਇਹ ਐਡੇ ਕੁ ਦਾ ਹੋ ਜਾਂਦਾ।
ਚੌਦਾਂ ਸੋਲਾਂ ਦਾ ਵੀ ਕਰਦੇ।
ਨਹੀਂ ਨਹੀਂ ਓਏ, ਐਡੇ ਹੋਏ ਤਾਂ ਉਹ ਵਿਆਹ ਹੋ ਗਿਆ।
ਹਾਂ, ਵਿਆਹ ਕਰਾਣਾ ਹੀ।
ਐਵੇਂ ਹੀ।
ਇਹਦਾ ਤਾਂ ਹੋ ਜਾਂਦਾ, ਇੰਨੇ ਦਾ ਹੋ ਜਾਂਦਾ ਵਿਆਹ। ਇਹ ਵਿਆਹ ਵਿਆਹ ਦੇ ਯੋਗ ਹੈ।
ਜਿਹੜੀ ਗੱਲ ਉਹਨਾਂ ਕੀਤੀ ਨਾ, ਦਨਾਈ ਦੀ ਕੀਤੀ ਹੈ।
ਚੌਦਾਂ ਸੋਲਾਂ ਸਾਲ ਦਾ।
ਬੱਚਾ ਵਿਆਹਣਾ, ਉਹ ਹਲੇ ਜੋ ਨੌਕਰੀ ਲੱਗ ਜਾ, ਪੜ੍ਹ ਜਾਏ।
ਹਾਂਜੀ।
ਹਾਂ, ਉਹ ਤਾਂ ਬੜੀ
ਸਾਡੇ ਬਾਪੂ ਜੀ ਇੱਕ ਹੋਰ ਗੱਲ ਹੈ, ਨਿਆਣਾ ਵੀ ਵਿਆਹ ਤਾਂ ਸਾਡੇ ਜਦੋਂ ਨੌਕਰੀ ਲੱਗ ਜਾਂਦਾ ਉਦੋਂ ਹੁੰਦਾ ਹੈ। ਨਿਆਣਾ ਸਾਡੇ ਉਦੋਂ ਬੰਦਾ ਸੋਚ ਰਿਹਾ ਵੀ ਜਦੋਂ ਉਹਨੂੰ ਪਾਲਣ ਜੋਗਾ ਹੋ ਜੇ, ਵੀ ਅਸੀਂ ਉਹਨੂੰ ਚੰਗੀ ਐਜੂਕੇਸ਼ਨ ਦੇ ਸਕਦੇ ਹਾਂ, ਚੰਗੀ ਉਹਨੂੰ ਜ਼ਿੰਦਗੀ ਦੇ ਸਕਦੇ ਹਾਂ। ਉਹ ਐ ਨਹੀਂ ਹੈਗਾ ਵੀ ਅਹ, ਕੇਰਾਂ ਵੀ ਵਿਆਹ ਹੋ ਗਿਆ, ਨਿਆਣੇ ਦੀ ਰੇਲ ਬਣਾ ਦੋ ਮੁੜ ਕੇ ਵੀ ਨਿਆਣੇ ਦੇ ਨਿਆਣਾ ਲੈ ਨਿਆਣਾ ਤੁਹਾਡੇ।
ਨਹੀਂ ਨਹੀਂ, ਉਹ ਗੱਲ ਕੋਈ ਨਹੀਂ।
ਇੱਥੇ, ਹਾਂਜੀ।
ਨਹੀਂ ਪਿਆ ਕਰਦਾ।
ਇੱਥੇ ਨਾ ਜਿਹੜਾ ਪਹਿਲਾਂ ਵਾਲਾ ਪੰਜਾਬ ਹੈ, ਵੀਹ ਕੁ ਸਾਲ ਪਹਿਲਾਂ, ਵੀਹ ਕੁ ਸਾਲ ਪਹਿਲਾਂ ਸਾਡੇ ਵੀ ਇਹੀ ਹੁੰਦਾ ਸੀ, ਪੱਚੀ ਸਾਲ ਪਹਿਲਾਂ।
ਪੰਜ ਪੰਜ ਭੈਣ ਭਰਾ।
ਮੇਰੇ ਹਾਂ, ਸਾਡੇ ਡੈਡੀ ਹੋਰੀ ਸਾਡੇ ਡੈਡੀ ਹੋਰੀ ਪੰਜ ਪੰਜ ਭਰਾ ਹੈ। ਸਾਡੇ ਵੀ ਪਹਿਲਾਂ ਆਹੀ ਕੁਛ ਸੀ। ਜਿਹੜੀ ਹੁਣ ਦੀ ਜਨਰੇਸ਼ਨ ਆ, ਉਹ ਨਹੀਂ ਐ ਹੈਗੀ। ਹੁਣ ਸਾਡੇ ਇੱਕ ਇੱਕ ਜਵਾਕ ਹੀ, ਇੱਕ ਇੱਕ ਨਿਆਣਾ ਹੀ ਹੁੰਦਾ ਹੈਗਾ।
ਸਾਡੇ ਜੇ ਕੁੜੀ ਹੋਵੇ ਇੱਕ ਤਾਂ
ਕੁੜੀ ਹੋਵੇ, ਮੁੰਡਾ ਹੋਵੇ, ਸਾਡੇ ਇੱਕ ਬਰਾਬਰ ਹੀ ਸਮਝਿਆ ਜਾਂਦਾ। ਕੁੜੀ ਹੋਵੇ ਤਾਂ ਵੀ ਇੱਕ ਕੁੜੀ ਹੋ ਗਈ ਬਸ, ਕੋਈ ਨਹੀਂ। ਹਾਂਜੀ।
ਕਿੰਨੇ ਭੈਣ ਭਰਾ?
ਮੈਂ ਇਕੱਲਾ ਹੀ ਹਾਂ, ਦੋ ਆ ਜੀ। ਮੇਰੇ ਇੱਕ ਭੈਣ ਆ, ਉਹ ਇੰਗਲੈਂਡ ਰਹਿੰਦੇ ਆ, ਬਾਹਰ ਬਾਹਰਲੇ ਵਲਾਇਤ 'ਚ ਰਹਿੰਦੇ ਆ। ਹਾਂ, ਮੈਂ ਇਕੱਲੇ ਇੱਕ ਭਾਈ ਆ।
ਦੋ ਦਾ ਜ਼ਿਆਦਾ ਰਿਵਾਜ ਹੈ ਇੱਕ।
ਸਾਡੇ ਇੱਕ ਮੁੰਡਾ ਇੱਕ ਕੁੜੀ, ਬਸ ਇਹ ਹੁੰਦੇ ਆ।
ਤੇ ਸ- ਸੋਹਣੀ ਬਾਈ।
ਹਾਂਜੀ।
ਛੋਟੀ ਬਾਈ।
ਹਾਂਜੀ, ਛੋਟੀ ਬਾਈ।
ਵੱਡੀ ਬਾਈ।
ਇਹ ਰੌਣਕਾਂ ਨੇ।
ਅੰਨੇ ਰੌਣਕਾਂ ਚਵਲਾਂ।
ਆਏ, ਇਹ ਹੁਣ ਚਵਲ ਮਾਰ ਮਾਰਨ ਨਾ ਦਿਆ। ਅਸੀਂ ਚੱਲੇ ਆ ਤਾਂ ਤੁਹਾਨੂੰ ਉਮੀਦ ਕਰਨੇ ਆ ਕਿ ਜਿਹੜੇ ਅੱਗੇ ਆਏਗੇ ਨਾ, ਉਹ ਕਿਸੇ ਨੂੰ ਰੋਕ ਕੇ ਰੱਖਿਆ ਕਿ ਚਵਲ ਨਾ ਮਾਰਿਆ ਜੀ, ਬਾਲ ਇੱਕ ਤੇ ਦੋ।
ਜਦੋਂ ਦੋ ਜਵਾਕ ਹੋ ਗਏ ਕਹਿੰਦੇ ਸੋਟੀ ਫੇਰ ਦਿਓ ਤੂੰ ਬਾਅਦ 'ਚ।
ਇੱਕ ਹੋਰ ਕੋਸ਼ਿਸ਼ ਕਰਿਆ ਕਰੋ, ਇਹਨਾਂ ਨੂੰ ਜਿਹੜੇ ਇੱਥੇ ਥੋੜੇ ਜਿਵੇਂ ਆ ਮੁੰਡੇ ਨੇ, ਇਹਨਾਂ ਨੂੰ ਬਾਹਰ ਦੇ ਮੁਲਕ ਤੋਰੋ, ਕੋਈ ਆਪਣੇ ਹਾਲਾਤ ਬਦਲੋ।
ਬਾਪੂ ਜੀ, ਸਭ ਤੋਂ ਵੱਡੀ ਆ ਪੜ੍ਹਾਈ।
ਹਾਂ।
ਪੜ੍ਹਾਓ ਇਹਨਾਂ ਨੂੰ। ਜਦੋਂ ਪੜ੍ਹ ਗਏ, ਬਾਹਰਲੀ ਦੁਨੀਆ ਇਹਨਾਂ ਨੇ ਦੇਖ ਲਈ, ਦੁਨੀਆ ਦੇਖ ਲਈ, ਹੋਰ ਕਿਤੇ ਜਾ ਕੇ ਸਾਰੀ ਦੁਨੀਆ ਦੀ ਸਮਝ ਆ ਜਾਂਦੀ ਹੈ, ਬਾਕੀ ਦੁਨੀਆ 'ਚ ਵਿਚਰ ਗਏ, ਹਨਾ?
ਇਦਾਂ ਹੀ।
ਲਾਹੌਰ ਜਾਂਦੇ ਹੋ ਤੁਸੀਂ?
ਆਹੋ, ਜਾਂਦੇ ਜੁੰਦੇ ਨੇ।
ਕਿੰਨੇ ਟਾਈਮ ਬਾਅਦ ਗਏ ਹੋ?
ਉਹ ਬਥੇਰੀ ਵਾਰੀ ਜਬਰ।
ਨਹੀਂ ਹੁਣ।
ਨਾ, ਹੁਣ ਹੁਣ ਲਾਸਟ ਟਾਈਮ ਕਿੰਨੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲਾਹੌਰ ਗਿਆ ਨੂੰ?
ਬੜਾ ਚਿਰ।
ਦੋ ਬੜਾ ਚਿਰ ਹੋ ਗਿਆ। ਫਿਰ ਵੀ ਕਿੰਨਾ ਟਾਈਮ ਹੋ ਗਿਆ? ਸਾਲ ਹੋ ਗਿਆ?
ਮੈਂ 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 ਬਿਮਾਰ ਹੋਇਆ ਤਾਂ ਗਿਆ ਸਾਂ ਮੈਂ।
ਅੱਛਾ।
ਉਹਨਾਂ ਉਹਨਾਂ ਕਿਹਾ ਹੋਣਾ ਕਿ ਬਾਬਾ ਜੀ ਨੂੰ ਲਾਹੌਰ ਲਾਇਓ, ਬਾਬਾ ਜੀ ਨੇ ਬਚ ਜਾਣਾ।
ਹਾਂਜੀ।
ਇਹ ਬਾਪੂ ਹੁਣਿਆਂ ਨੇ ਦੇਖੋ ਬਾਹਰ ਇਹ ਪਿੰਡ ਤੋਂ ਜਾਂ ਦੁਨੀਆ 'ਚ ਦੂਰ ਕਿੱਥੇ ਨਿਕਲਣਾ ਹੈ। ਲਾਹੌਰ ਸੱਤਰ ਅੱਸੀ ਕਿਲੋਮੀਟਰ ਹੋਣਾ ਤੋਂ, ਅੱਸੀ ਕਿਲੋਮੀਟਰ ਲਾਹੌਰ ਹੈ, ਉੱਥੇ ਵੀ ਸਾਲ ਸਾਲ ਬਾਅਦ ਗੇੜਾ ਵੱਜਦਾ।
ਇੱਥੋਂ, ਹਾਂਜੀ।
ਚਲੋ ਮੈਂ ਘਰ ਦਿਖਾ ਦਾਂ ਮਾੜਾ ਜਿਹਾ ਅਗਲਾ, ਅੱਗੇ ਦਿਖਾਇਆ ਮੈਂ ਮਾੜਾ ਜਿਹਾ।
ਇਹ ਕੀ ਤੂੰ ਕਰਨੇ ਨੇ?
ਇੱਕ ਇੱਕ ਸਾਡੇ ਦੇਖਣ ਆਏ ਅਸੀਂ।
ਕੱਚੇ ਘਰ, ਇਹ ਕੱਚੇ ਘਰ ਵੇਖਣ ਆਏ ਆ ਸਿਰਫ। ਬੰਦੇ ਤੇ ਬੰਦਿਆਂ ਵਰਗੇ ਸਾਨੂੰ ਹਰ ਜਗ੍ਹਾ ਤੇ ਲੱਭ ਜਾਂਦੇ ਆ, ਘਰ ਨਹੀਂ ਲੱਭਦੇ ਪਏ ਇਹੋ ਜਿਹੇ। ਇਹ ਗੱਲ ਹੈ।
ਜਾਂ ਮੈਨੂੰ ਕਹਿੰਦਾ, ਮੇਰੀ ਗੱਲ ਸੁਣੋ।
ਸੁਣਾਓ।
ਕੱਚਿਆਂ ਦਾ ਤਾਂ ਇਹ ਮਤਲਬ ਇਹ ਨੇ ਮਾੜੇ।
ਕੌਣ? ਨਹੀਂ, ਇਹਦਾ ਮਤਲਬ ਨਹੀਂ, ਇੱਕ ਮਿੰਟ ਖਲੋ।
ਇਹ ਚੰਗੇ ਨੇ
ਇਹਦਾ ਮਤਲਬ ਇਹ ਵੇ ਕੱਚੇ ਘਰਾਂ ਦਾ ਕਿ ਇਹਨਾਂ ਦੇ ਦਿਲ ਸਾਫ਼ ਨੇ, ਇਹਨਾਂ ਦੇ ਦਿਲ ਸਾਫ਼ ਨੇ।
ਇਹ ਦਿਲ ਸਾਫ਼ ਨੇ।
ਹਾਂ, ਇਹ ਦਿਲ ਸਾਫ਼, ਦਿਲ ਦਿਲ ਸਾਫ਼ ਨੇ ਤੇ ਇੰਨੇ ਨਿਆਣੇ
ਨਾ ਨਾ ਪੜ।
ਬਾਬਾ, ਅਨਪੜ੍ਹ ਤਾਂ ਜ਼ਰੂਰ ਹੈ, ਅਨਪੜ੍ਹ ਤਾਂ ਬਾਪੂ ਜ਼ਰੂਰ ਹੈ, ਪਰ ਪਿਆਰ ਹੈ, ਮੁਹੱਬਤ ਹੈਗੀ ਨਾ ਤੁਹਾਡੇ 'ਚ।
ਨੇ। ਹਾਂ ਹਾਂ,
ਇਕੱਠੇ ਹੋ ਕੇ ਬਹਿੰਦੇ ਹੋ ਨਾ?
ਉਹ ਕਿਸੇ ਜ਼ਮਾਨੇ 'ਚ ਹੈਗੀ, ਹੁਣ ਕੋਈ ਨਹੀਂ।
ਹੁਣ ਕੋਈ ਨਹੀਂ
ਉਹ ਹੌਲੀ ਹੌਲੀ ਬਦਲਣ ਦਿਆ ਨਾ।
ਬਾਪੂ ਬਾਲਾ ਕਿਆ ਪਿਆ।
ਬਾਪੂ। ਹਾਂ ਨਹੀਂ, ਇੰਨਾ ਵਾਰੀ ਇੰਨਾ ਵਾਰੀ ਹੋਰ ਵੀ ਜ਼ਿਆਦਾ ਹੋਣੀ, ਇਹਨਾਂ ਨੂੰ ਹੁਣ ਘੱਟ ਲੱਗਦੀ ਹੈ ਹਜੇ।
ਨਹੀਂ ਹੈਗੇ।
ਲਓ ਇਧਰ ਕਿਹਦਾ ਘਰ ਆ? ਮਾੜਾ ਜਿਹਾ ਦੇ ਹੀ ਕਿਹੜਾ, ਕਿੰਨਾ ਦਾ ਘਰ ਆ ਇਹ?
ਮੈਂ ਤਾਂ ਜਾਇਆ ਮੈਂ ਜਾਇਆ ਅੱਜ।
ਚਲੋ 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 ਚਲੋ, ਨਾਲ ਜਾਓ ਤੁਸੀਂ। ਇਹ ਬਾਪੂ ਦਾ ਘਰ ਤਾਂ ਨਹੀਂ ਡੱਕ ਕੇ ਖੜ ਕੇ ਕਿਤੇ? ਅੱਛਾ, ਇਹ ਲਓ ਜੀ, ਗੱਲਾਂ ਬਾਤਾਂ ਹੋ ਗਈਆਂ ਬਹੁਤ। ਇਹ ਚੁੱਲ੍ਹਾ ਨਵਾਂ ਬਣਾਇਆ ਇਹਨਾਂ ਨੇ,
ਇਹ ਬਣਾ ਬਣਾਈ ਕਿੰਨੇ, ਬਣਾਇਆ ਕਿੰਨੇ?
ਇਹ ਕਲਾਕਾਰੀ ਹੈ,
ਕੌਣ?
ਸੰਗ ਦੇ ਆਉਂਦੇ ਨਹੀਂ।
ਇਹ ਕਲਾਕਾਰੀ ਹੈ।
ਇਹ ਕਲਾਕਾਰੀ ਹੈ ਜੀ, ਕਲਾਕਾਰੀ ਹੈ।
ਹੈਂ
ਇਹ ਬੜੀ ਕਲਾਕਾਰੀ ਹੈ ਸਰਦਾਰਾ ਇਹਦੀ।
ਵੈਰੀ ਨਾਈਸ।
ਹੂੰ
ਨਹੀਂ ਨਹੀਂ ਨਹੀਂ,
ਨਹੀਂ ਨਹੀਂ,
ਨਾ ਨਾ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਨਾ ਨਾ, ਧੱਕਾ ਨਹੀਂ ਕਰਨਾ।
ਤੇ ਇਹੋ ਜੀ ਆਲਾ ਦੁਆਲਾ, ਇਹ ਸਾਰਾ ਪਿੰਡ ਦਾ ਆਲਾ ਦੁਆਲਾ ਸੀ। ਪਿੰਡ ਦਾ ਗੇੜਾ ਜਿੰਨਾ ਤੁਹਾਨੂੰ ਨਾਲ ਹੁੰਦੇ ਸਾਰਾ ਦਵਾਇਆ ਦਿਖਾਇਆ। ਦੇਖੋ ਮਲਟੀਮੀਡੀਆ ਮੋਬਾਈਲ ਇਹਨਾਂ ਕੋਲੇ ਆ ਗਏ, ਬਾਹਰਲਾ ਜ਼ਮਾਨਾ ਯੁੱਗ ਸਾਰਾ ਦੇਖਦੇ ਆ। ਕੀ ਕਰੀ ਜਾਂਦਾ? ਟਿਕਟੌਕ ਬਣਾਉਣਾ ਹੈ? ਦੱਸ ਦੱਸ ਕੀ ਕਰਦਾ?
ਕਦੋਂ ਦਾ ਲੱਗਿਆ ਹੋਇਆ
ਟਿਕਟੌਕ ਬਣਾਉਣਾ? ਓਏ ਆ ਕੀ ਹੈ? ਕੁੱਕੜ? ਠੀਕ ਹੈ, ਚਲੋ ਚਲੋ।
ਚਲੋ ਜੀ।
ਲਓ ਜੀ, ਇਹ ਸੀ ਪਿੰਡ ਦਾ ਗੇੜਾ, ਸਾਰਾ ਆਲਾ ਦੁਆਲਾ ਤੁਹਾਨੂੰ ਦਿਖਾਉਣਾ ਸੀ। ਆ ਜਾਓ ਬਾਪੂ ਜੀ, ਨਾਲ ਹੀ ਆ ਜਾਓ। ਕੀ ਕਹਿੰਦੇ ਹੋ, ਰਹਿ ਗਿਆ ਕੁਛ?
ਨਾ ਕੀ ਆਪਸ ਕਰਨਾ।
ਨਾਲ ਕੀ ਕਰਨਾ, ਲਾਹੌਰ ਦਿਖਾ ਦਿੰਦੇ ਆ ਤੁਹਾਨੂੰ। ਲਾਹੌਰ ਨੂੰ ਚੱਲੇ ਅਸੀਂ। ਹੈ ਹਾਂਜੀ ਹਾਂਜੀ, ਆ ਜਾਓ।
ਸਰਦਾਰ ਸਾਹਿਬ ਅੱਜ ਬਤਨਾ ਜਾ ਰਹੇ ਸੀ।
ਅਸੀਂ ਵਤਨਾਂ ਨੂੰ ਨਹੀਂ ਜਾਂਦੇ, ਅਸੀਂ ਅੱਜ ਚੱਲੇ ਹਾਂ ਲਾਹੌਰ।
ਲਾਹੌਰ।
ਲਾਹੌਰ ਉੱਥੇ ਰਿਹਾਇਸ਼ ਲਾਹੌਰ ਹੈ ਸਾਡੀ। ਜਿਹੜੇ ਇੱਧਰ ਦੇ ਪਿੰਡ ਹੈ ਨਾ, ਤੇ ਇਹਨਾਂ ਸਾਰਿਆਂ ਨੇ ਅਸੀਂ ਅਕਸਰ ਹੀ ਗੱਲ ਕੀਤੀ ਹੈ ਵੀ ਡਿਵੈਲਪਮੈਂਟ ਘੱਟ ਹੈ ਪਿੰਡ ਲੈਵਲ ਤੇ। ਇਹਦਾ ਘੱਟ ਹੋਣ ਦਾ ਪਤਾ ਕਾਰਨ ਕੀ ਹੈ? ਕਿਉਂਕਿ ਇਹਨਾਂ ਦੇ ਬੰਦੇ ਬਾਹਰ ਨਹੀਂ ਗਏ ਅੱਜ ਤੱਕ, ਇਹਨਾਂ ਨੇ ਕੈਨੇਡਾ ਅਮਰੀਕਾ ਨਹੀਂ ਦੇਖਿਆ। ਜਿਵੇਂ ਆਪਣੇ ਘਰ ਘਰ ਦਾ ਬੰਦਾ ਬਾਹਰ ਹੈ ਨਾ, ਤੇ ਹੁਣ ਤਾਂ ਜਿਵੇਂ ਸਟੂਡੈਂਟ ਵੀ ਜੇ ਖਾਸ ਕਰਕੇ ਬਾਹਰ ਜਾਣ ਲੱਗੇ। ਹੁਣ ਤਾਂ ਗਲੀ 'ਚੋਂ ਕੋਈ ਬੰਦੇ ਨਹੀਂ ਮਿਲਦਾ ਜਿਹੜਾ ਇੱਕ ਨਾ ਅੱਧਾ ਘਰ, ਮਤਲਬ ਇੱਕ ਨਾ ਅੱਧਾ ਘਰ ਰਹਿ ਗਿਆ ਹੋਵੇ ਬਾਹਰ ਜਾਣ ਨੂੰ। ਇੱਥੇ ਨਹੀਂ ਤੁਹਾਨੂੰ ਮਿਲੂਗਾ। ਇੱਥੇ ਜਿਹੜੇ ਪਿੰਡ ਹੈ, ਪਿੰਡਾਂ 'ਚੋਂ ਇੱਕ ਅੱਧਾ ਬੰਦਾ ਮਸਾਂ ਬਾਹਰ ਗਿਆ ਹੋਇਆ ਹੈਗਾ। ਤੇ ਜਦੋਂ ਬੰਦਾ ਬਾਹਰਲੀ ਦੁਨੀਆ ਦੇਖੂਗਾ, ਫਿਰ ਉਹਨੂੰ ਬਾਹਰਲੀ ਦੁਨੀਆ ਦਾ ਪਤਾ ਲੱਗੂਗਾ ਵੀ ਤਰੱਕੀ ਕੀ ਹੁੰਦੀ ਹੈ, ਹਨਾ। ਹਜੇ ਇਹ ਆਪਣੇ ਪਿੰਡਾਂ 'ਚ ਉਵੇਂ ਰਲ ਮਿਲ ਕੇ, ਜਿਵੇਂ ਦੋ ਹਜ਼ਾਰ ਤੋਂ ਪਹਿਲਾਂ ਆਪਾਂ ਰਹਿੰਦੇ ਹੁੰਦੇ ਸੀ, ਉਵੇਂ ਰਹਿੰਦੇ ਆ। ਤੇ ਜਿਹੜੇ ਬਾਕੀ ਜ਼ਮੀਨਾਂ ਇਹਨਾਂ ਕੋਲ ਖੁੱਲੀਆਂ ਕਈਆਂ ਕੋਲੇ, ਜਿਵੇਂ ਪਿੰਡਾਂ 'ਚ ਅਸੀਂ ਗਏ ਆ ਤੇ ਖੁੱਲੀਆਂ ਜ਼ਮੀਨਾਂ ਵਾਲੇ ਵੀ ਸਾਦਾਪਣ ਬਹੁਤ ਜ਼ਿਆਦਾ ਇਹਨਾਂ 'ਚ, ਮਤਲਬ ਫੁਕਰੀਆਂ ਨਹੀਂ ਹੈਗੀਆਂ, ਆਪਣੇ ਵਾਂਗੂ ਲਿਮਟਾਂ ਦੇ ਚੱਕ ਕੇ ਘਰ ਨਹੀਂ ਪਾਏ, ਵੱਡੀਆਂ ਗੱਡੀਆਂ ਨਹੀਂ ਲਈਆਂ। ਜਿਹੜਾ ਜੀਵਨ ਸ਼ੈਲੀ ਹੈ, ਜ਼ਿੰਦਗੀ ਹੈ ਇਹਨਾਂ ਦੀ, ਉਹ ਪੁਰਾਣੇ ਢੰਗ ਦੀ ਹੈ ਤੇ ਜ਼ਿਆਦਾ ਵਧੀਆ, ਮਤਲਬ ਖੁਸ਼ ਖੁਸ਼ ਜ਼ਿਆਦਾ ਰਹਿੰਦੇ ਨੇ।
ਓਦਾਂ ਬਣਾ ਲੈ, ਕੱਲਾ ਬਣਾ ਲੈ।
ਇਹੀ ਕਾਰਨ ਹੁੰਦਾ ਹੈਗਾ ਜਦੋਂ ਬੰਦਾ ਜਿਉਂ-ਜਿਉਂ ਮਤਲਬ ਕਰਜ਼ੇ ਚੱਕੀ ਜਾਂਦਾ, ਉੱਪਰ ਵਧੀ ਜਾਂਦਾ, ਦੁਨੀਆ ਦੇਖੀ ਜਾਂਦਾ, ਡਿਪਰੈਸ ਹੋਈ ਜਾਂਦਾ ਹੈਗਾ।
ਹਾਂ,
ਚੰਗਾ ਜੀ, ਮਿਲਦੇ ਆ ਫਿਰ। ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਉਹ ਆ ਜਾਏਗੀ ਪੱਗ, ਆ ਜਾਏਗੀ।
ਪੱਗ ਤੁਹਾਨੂੰ ਭੇਜ ਦਾਂਗੇ ਜਦੋਂ ਆਉਣਾ ਹੋਊ ਨਾ। ਇਹ ਕਹਿੰਦੇ ਪੱਗ ਲੈਣੀ ਹੈ, ਪੱਗ ਭੇਜ ਦਿਆਂਗੇ। ਮੇਰੇ ਵਰਗਾ ਕੋਈ ਹੋਰ ਘੁੰਮਣ ਆਊਗਾ, ਪੱਗ ਆ ਜੂਗੀ ਤੁਹਾਡੇ ਕੋਲੇ।
ਮੈਂ ਦੇ ਆਂਗਾ, ਮੈਂ ਦੇ ਮੈਂ ਦੇ ਆਂਗਾ ਲੰਘਦੇ।
ਬਸ ਮਿਲ ਜੂਗੀ ਪੱਗ, ਮਿਲ ਜੂ। ਆ ਵਿਕਾਸ ਬਾਈ ਭੇਜ ਦੇਣਗੇ ਆਪੇ। ਠੀਕ ਹੈ, ਚੰਗਾ ਜੀ।
ਨਾ ਨਾ ਕੀ ਤੇਰਾ?
ਚਿੱਟੇ ਰੰਗ ਦੀ ਲੈਣੀ ਹੈ?
ਅਨਵਰ ਬਾਬਾ, ਅਨਵਰ ਦੀ ਪੱਗ
ਚਿੱਟੇ ਦੀ ਲੈਣੀ ਹੈ? ਚਿੱਟੀ ਚਿੱਟੀ
ਸੁਥਰੀ।
ਸੁਥਰੀ ਰੰਗ, ਰੰਗ ਤਾਂ ਸੁਥਰਾ ਹੋਊਗਾ ਹੀ। ਕਿਹੜੇ ਰੰਗ ਦੀ ਲੈਣੀ ਹੈ?
ਚਿੱਟੀ ਲੈ ਲਈ।
ਚਿੱਟੀ ਲੈਣੀ ਹੈ? ਬਸ ਚਿੱਟੀ ਪੱਗ ਪਹੁੰਚ ਜਾਊ ਤੁਹਾਨੂੰ। ਠੀਕ ਹੈ, ਓਕੇ।
ਜਦੋਂ ਲੱਗਦਾ ਨਾ ਮੋਟਰ ਨੇ।
ਮੈਂ ਕਿਹਾ ਪਹੁੰਚ ਜੂਗੀ, ਮੈਨੂੰ ਪਿੰਡ ਦਾ ਪਤਾ ਹੋਣਾ, ਵਿਕਾਸ ਬਾਈ ਤਾਂ ਆਉਂਦੇ ਰਹਿੰਦੇ ਆ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀ ਹੁਣ ਸਾਨੂੰ ਵਿਦਾਇਗੀ ਦੇ ਕੇ ਆਉਂਦੇ ਆ ਪਿੰਡ ਵਾਲੇ ਪਿੰਡ ਤੋਂ ਬਾਹਰ-ਬਾਹਰ, ਤੇ ਅਸੀਂ ਨਿਕਲਣ ਲੱਗੇ ਆ। ਬੜਾ ਜੀ ਲੱਗਿਆ, ਬੜਾ ਸੋਹਣਾ ਦਿਨ ਰਿਹਾ ਅੱਜ ਇਹ ਪਿੰਡ ਦੇ ਵਿੱਚ, ਹਮੇਸ਼ਾ ਲਈ ਸਾਡੇ ਦਿਲ 'ਚ ਰਹੂ, ਯਾਦ ਰਹੂ।
ਜੇ ਆਪਾਂ ਇੱਥੇ ਨਾ ਹੁੰਦੇ ਤਾਂ ਐਂ ਲੱਗਦਾ ਵੀ ਬਹੁਤ ਕੁਝ ਮਿਸ ਕਰ।
ਕਦੇ ਹਾਂਜੀ, ਕਦੇ ਫੇਰ ਲਹਿੰਦੇ ਪੰਜਾਬ ਗੇੜਾ ਵੱਜੂਗਾ ਤਾਂ ਇਹਨਾਂ ਨੂੰ ਦੁਬਾਰੇ ਜ਼ਰੂਰ ਮਿਲ ਕੇ ਜਾਵਾਂਗੇ। ਆਲਾ ਦੁਆਲਾ ਇਹਨਾਂ ਦਾ ਦੇਖ ਕੇ ਦੁਬਾਰੇ ਉਦੋਂ ਉਦੋਂ ਨੂੰ ਕਿੰਨੇ ਵਿਆਹੇ ਜਾਣਗੇ, ਕਿੰਨੇ
ਇੱਥੋਂ ਦੀ ਆਬਾਦੀ ਵੱਧ ਜਾਣੀ ਹੈ ਅਗਲੀ ਵਾਰੀ ਜਦੋਂ ਤੁਸੀਂ ਆਉਣਾ।
ਕਿੰਨਿਆਂ ਦੇ ਹੋਰ ਨਿਆਣੇ ਹੋ ਜਾਣਗੇ, ਤੇ ਸਾਰਾ ਫਿਰ ਫੇਰ ਗੇੜਾ ਮਾਰਾਂਗੇ।